ਨਾਲ ਬੜਾ ਅ, ਗਹਿਰਾ ਰਿਸ਼ਤਾ ਬਾਈ ਸਰਕਮਸਟੈਂਸਸ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, former education minister, going back directly to emergency nineteen seventy-four, ਮੈਂ ਐਵੇਂ ਨੌਂ ਸਾਲ ਦਾ ਸੀਗਾ, ਉਹਨਾਂ ਨੂੰ ਪਹਿਲੀ ਵਾਰ ਮੀਸਾ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ, Maintenance of Internal Security Act। ਉੱਨੀ ਮਹੀਨੇ ਪੂਰੇ ਉਹਨਾਂ ਨੇ ਜੇਲ੍ਹ ਕੱਟੀ ਉੱਥੇ ਜੀ ਫਿਰੋਜ਼ਪੁਰ। ਔਰ ਉਸ ਤੋਂ ਬਾਅਦ ਫਿਰ ਪੰਜਾਬ ਦੇ ਹਾਲਾਤ ਇਦਾਂ ਦੇ ਹੋਏ, ਸੱਤਰ ਤੇ ਅੱਸੀ ਦੇ ਦਹਾਕੇ ਵਿੱਚ ਬੜੇ ਆਫਟਨ ਉਹਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ। ਦੇਸ਼ ਦੀਆਂ ਦੂਰ ਦਰਾਡੇ ਜੇਲ੍ਹਾਂ, ਅਗਰਤਲਾ ਤ੍ਰਿਪੁਰਾ 'ਚ, ਹਜ਼ਾਰੀਬਾਗ ਬਿਹਾਰ, ਦਿੱਲੀ ਦੀ ਤਿਹਾੜ ਜੇਲ੍ਹ ਸਮੇਤ ਪੰਜਾਬ ਦੀਆਂ ਜੇਲ੍ਹਾਂ ਸੰਗਰੂਰ 'ਚ ਵੀ ਨਜ਼ਰਬੰਦ ਰੱਖਿਆ ਗਿਆ। ਸੋ ਮੈਂ ਜਦੋਂ ਮੈਂ ਜਦੋਂ ਆਪਣੇ ਜ਼ਿੰਦਗੀ ਵਿੱਚ ਅੱਗੇ ਵਧ ਰਿਹਾ ਸੀ ਔਰ ਮੈਂ ਵੱਡਾ ਹੋ ਰਿਹਾ ਸੀਗਾ ਤੇ ਮੈਂ ਕਾਫੀ ਤਸ਼ੱਦਦ ਜਿਹਾ ਬੋਗਸ ਕੇਸਿਸ, ਕਿਉਂਕਿ ਕੀ ਹੁੰਦਾ ਸੀ ਕਿ ਇੱਕ ਇੰਸਪੈਕਟਰ ਸੋਰਸ ਰਿਪੋਰਟ ਬਣਾ ਦਿੰਦਾ ਸੀ ਕਿ ਸਰਦਾਰ ਸੁਖਜਿੰਦਰ ਸਿੰਘ ਨੂੰ ਇਸ ਲਈ ਐਨਐਸਏ ਇੱਕ ਸਾਲ ਲਈ ਇਸ ਲਈ ਡਿਟੇਨ ਕਰ ਰਹੇ ਹਾਂ ਕਿਉਂਕਿ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਵਾ, ਇਹਨਾਂ ਨੇ ਦੇਸ਼ ਤੋੜ ਦੇਣਾ ਵਾ। ਬਸ ਇੰਨੀ ਕੁ ਰਿਪੋਰਟ, ਨਾ ਕੋਈ ਉਹਦਾ ਅੱਗੇ ਦਲੀਲ, ਨਾ ਕੋਈ ਸੁਣਵਾਈ। ਜਿਹੜਾ ਐਡਵਾਈਜ਼ਰੀ ਬੋਰਡ ਬੈਠਦਾ ਨੈਸ਼ਨਲ ਸਿਕਿਉਰਿਟੀ ਐਕਟ ਨੂੰ, ਰਿਟਾਇਰਡ ਜੱਜਸ ਦਾ ਹੁੰਦਾ। ਵਿਦ ਡਿਊ ਰਿਗਾਰਡਸ, ਜੱਜਸ ਸਰਕਾਰਾਂ ਲੱਭ ਕੇ ਪਲਾਇਬਲ ਲਾਉਂਦੀਆਂ ਨੇ ਤਾਂ ਕਿ ਜੋ ਅਸੀਂ ਕਹਿਤਾ ਉਹ ਸੁਣੀ ਜਾਂਦੇ ਰਹਿੰਦੇ ਨੇ ਔਰ ਅਖੀਰ ਗਿਆਰ੍ਹਵੇਂ ਮਹੀਨੇ ਜਾ ਕੇ ਡਿਟੈਂਸ਼ਨ ਕਨਫਰਮ ਕਰਦੇ ਨੇ। ਨਾ ਤੁਸੀਂ ਹਾਈ ਕੋਰਟ ਜਾ ਸਕਦੇ, ਨਾ ਸੁਪਰੀਮ ਕੋਰਟ ਜਾ ਸਕਦੇ। ਬਟ ਅਸੀਂ ਦੋ ਤਿੰਨ ਡਿਟੈਂਸ਼ਨ ਉਹਨਾਂ ਦੀਆਂ ਕੁਐਸ਼ ਕਰਵਾਈਆਂ, ਮੈਂ ਹੀ ਕਰਵਾਈਆਂ ਨਾਲ ਹੋ ਕੇ, ਇਨ ਦਾ ਸੈਂਸ ਕਿ ਮੈਂ ਉਸ ਗੱਲ ਨੂੰ ਅੱਛੀ ਤਰ੍ਹਾਂ ਮਤਲਬ ਮੈਨੂੰ ਯਾਦ ਆ, ਇੱਕ ਡਿਟੈਂਸ਼ਨ ਜਸਟਿਸ ਟਵਾਟੀਆ ਨੇ ਕੁਐਸ਼ ਕੀਤੀ ਸੀਗੀ ਹਾਈ ਕੋਰਟ ਚੋਂ ਔਰ ਇੱਕ ਡਿਟੈਂਸ਼ਨ ਜਸਟਿਸ ਸਾਈਕਿਆ ਸੀਗੇ ਉੱਥੇ ਸੁਪਰੀਮ ਕੋਰਟ 'ਚ। ਉਹ ਐਨਐਸਏ ਦੀਆਂ ਕੋਟਡ ਜੱਜਮੈਂਟਸ ਨੇ। ਸੋ ਕਹਿਣ ਤੋਂ ਭਾਵ ਕਿ ਐਸਟੈਬਲਿਸ਼ਮੈਂਟ ਤੇ ਨਿਜ਼ਾਮ ਪਾਵਰ ਨੂੰ ਕਿੱਦਾਂ ਮਿਸਯੂਜ਼ ਕਰਦੀ ਆ, ਉਹ ਅਸੀਂ ਹੰਡਾਇਆ ਹੋਇਆ ਵਾ। ਬਾਅਦ ਚ ਮੇਰੀ ਵਾਰੀ ਆ ਗਈ। ਮੇਰੇ ਪਿਤਾ ਜੀ ਤਾਂ ਅਕਾਲੀ ਦਲ ਚ ਰਹੇ ਨੇ ਸਦਾ ਔਰ ਉਹਨਾਂ ਦੇ ਕੁਝ ਡਿਫਰੈਂਸਸ ਰਹੇ ਸਦਾ, ਜਿਹੜੇ ਬਾਦਲ ਸਾਹਿਬ ਕੋ ਪ੍ਰੋਬੇਬਲੀ ਉਹ ਥੋੜੇ ਫਿਊਡਲ ਟਾਈਪ ਲੀਡਰ ਸੀਗੇ। ਸਾਡਾ ਜਿਹੜਾ ਲਿੰਕ ਤਾਲੁਕਾਤ ਸੀਗਾ, ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਸੀਗਾ। ਤੇ ਜਦੋਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਪੋਲੀਟੀਕਲ ਕੈਰੀਅਰ ਆਪ ਹੀ ਉਹਨਾਂ ਨੇ ਕੁਇਟ ਕਰਤਾ ਕਿ ਮੈਂ ਬਹੁਤ ਕੁਝ ਦੇਖ ਲਿਆ, ਕਰ ਲਿਆ, ਤੇ ਅਗਰ ਤੂੰ ਕਰਨਾ ਚਾਹੁੰਦਾ ਵਾ ਤੇ ਤੇਰੀ ਇੱਛਾ ਹੈ, ਕਿਉਂਕਿ ਜੇ ਤੂੰ ਇਹਨਾਂ ਦੇ ਨਾਲ ਰਹੇਗਾ, ਇਹਨਾਂ ਨੇ ਤੈਨੂੰ ਬਿਯੋਂਡ ਅ ਸਰਟਨ ਪਲੇਸ ਤੈਨੂੰ ਇਹਨਾਂ ਨੇ ਗਰੋ ਨਹੀਂ ਹੋਣ ਦੇਣਾ। ਸੋ ਖੈਰ, ਸਰਕਮਸਟੈਂਸਸ ਇਹੋ ਜਿਹੇ ਬਣੇ, ਮੈਂ Congress ਜੁਆਇਨ ਕਰ ਲਈ ਸਤਾਨਵੇਂ ਚ, ਪਹਿਲੀ ਇਲੈਕਸ਼ਨ ਲੜੀ। ਇਹ ਮੈਂ ਹੁਣ ਅੱਜ ਵਾਲੀ ਇਲੈਕਸ਼ਨ ਮੇਰੀ ਅੱਠਵੀਂ ਇਲੈਕਸ਼ਨ ਹੈ। ਤਾਂ ਮੈਂ ਇਲੈਕਟ ਹੋ ਗਿਆ, ਫਿਰ ਵਿੱਚ ਲੀਡਰ ਆਫ ਆਪੋਜੀਸ਼ਨ ਵੀ ਰਿਹਾ ਪੰਜਾਬ ਦਾ, ਕਿਉਂਕਿ ਕੁਝ ਇਦਾਂ ਦੇ ਸੰਸਕਾਰ ਸੀਗੇ, ਤੁਹਾਨੂੰ ਜੋ ਘਰੋਂ ਸਿੱਖਿਆ ਮਿਲਦੀ, ਤੁਸੀਂ ਉਦਾਂ ਹੀ ਤਕਰੀਬਨ ਚੱਲਣਾ ਵਾ। ਮੇਰਾ ਸੁਭਾਅ ਜਿਹੜਾ ਸੀਗਾ, ਉਹ ਸ਼ੁਰੂ ਤੋਂ ਹੀ ਥੋੜਾ ਜਿਹਾ, ਕੀ ਕਹਿੰਦੇ ਹੁੰਦੇ ਆ ਕਿ ਅਪਰਾਈਟ ਸੀਗਾ। ਮੈਂ ਕੋਈ ਗੱਲ ਘੁਮਾ ਫਿਰਾ ਕੇ ਕਰਨ ਦਾ ਆਦੀ ਨਹੀਂਗਾ ਤੇ ਸਾਹਮਣੇ ਗੱਲ ਕਹਿਣੀ ਆ ਔਰ ਲੋਕਾਂ ਦੀ ਲੜਾਈ ਲੜਨੀ ਮੈਨੂੰ ਸਿਖਾਇਆ ਗਿਆ ਸੀਗਾ, ਗਰੀਬਾਂ ਦੀ, ਮਜ਼ਲੂਮਾਂ ਦੀ। ਉਹ ਜਦੋਂ ਤੁਸੀਂ ਕਿਸੇ ਵੀ ਤਰ੍ਹਾਂ ਕਲੈਸ਼ ਚ ਆਉਂਦੇ ਸਰਕਾਰ ਦੇ, ਜਦ ਤੱਕ ਤੁਹਾਡੀ ਸਰਕਾਰ ਨਾਲ ਕੋਈ ਕਲੈਸ਼ ਨਹੀਂ ਕੀਤੀ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਗੀ, ਪਰ ਜਦੋਂ ਤੁਸੀਂ ਕਲੈਸ਼ ਚ ਆ ਜਾਂਦੇ ਹੋ ਤੇ ਫਿਰ ਤੁਸੀਂ ਇਹ ਮੰਨੋ ਕਿ ਉਹਦੀ ਕੀਮਤ ਅਦਾ ਕਰਨੀ ਪੈਂਦੀ। ਮੇਰੇ ਨਾਲ ਬਸ ਐਗਜ਼ੈਕਟਲੀ ਇਹ ਹੋਇਆ ਦੋ ਹਜ਼ਾਰ ਪੰਦਰਾਂ ਚ। ਵੈਸੇ ਤਾਂ ਮੇਰੇ ਤੇ ਅੱਜ ਤੱਕ ਅਪਰੋਕਸੀਮੇਟਲੀ ਸਤਾਰਾਂ ਕ੍ਰਿਮੀਨਲ ਕੇਸਿਸ ਦਰਜ ਕੀਤੇ ਗਵਰਨਮੈਂਟ, ਵੱਖ-ਵੱਖ ਚਾਰ ਸਰਕਾਰਾਂ ਨੇ। ਉਹਨਾਂ ਚੋਂ ਬਾਰਾਂ ਜਿਹੜੇ ਸੀਗੇ, ਉਹ ਮਗਰਲੀਆਂ ਸਰਕਾਰਾਂ ਦੇ, ਮੈਂ ਉਹ ਸਾਰੇ ਕੁਐਸ਼ ਹੋ ਗਏ because they were utterly false, very frivolous, bogus ਉਹ ਕੁਐਸ਼ ਹੋਣੇ ਹੋਣੇ ਸੀਗੇ। ਤੇ ਉਹ ਜਦੋਂ ਸਾਰੇ ਕੁਐਸ਼ ਹੋ ਗਏ ਤੇ ਆ ਹੁਣ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਆ, ਇਹਨਾਂ ਨੇ ਨਵੇਂ ਪੰਜ ਮੇਰੇ ਤੇ ਮੁਕੱਦਮੇ ਦਰਜ ਕਰਤੇ। ਪਹਿਲੇ ਤਿੰਨ ਵਿੱਚ they could not arrest me because ਉੱਥੇ ਮੈਨੂੰ ਐਂਟੀਸਪੇਟਰੀ ਬੇਲ ਮਿਲ ਜਾਂਦੀ ਸੀਗੀ ਕਪੂਰਥਲਾ ਐਡੀਸ਼ਨਲ ਸੈਸ਼ਨ ਜੱਜ ਤੋਂ। ਚੌਥਾ ਮੁਕੱਦਮਾ ਇੱਕ ਚੱਕਿਆ ਗਿਆ, ਉਹ ਜਿਹੜਾ ਜਿਹਦੇ ਬਾਰੇ ਮੈਂ ਤੁਹਾਡੇ ਨਾਲ ਡਿਸਕਸ ਕਰਨਾ, ਕਿਉਂਕਿ ਤੁਸੀਂ ਬੜੇ ਸਮਝਦਾਰ ਹੋ ਔਰ ਏਦਾਂ ਲੜਦੇ ਲੁੜਦੇ ਅੱਧਾ ਕੁ ਵਕੀਲ ਮੈਂ, ਅੱਧਾ ਪਚੱਧਾ ਵਕੀਲ ਮੈਂ ਵੀ ਬਣਿਆ ਹੋਇਆ, ਮੈਨੂੰ ਕੁਝ ਬੇਸਿਕ ਜਿਹੀਆਂ ਗੱਲਾਂ ਸਾਰੀਆਂ ਪਤਾ ਨੇ ਇੱਥੇ। ਤਾਂ ਦੋ ਹਜ਼ਾਰ ਪੰਦਰਾਂ ਚ ਕੀ ਹੋਇਆ? ਇੱਕ ਸਾਡੀ ਕਨਸਟੀਟੂਐਂਸੀ ਦਾ ਇੱਕ ਬੜਾ ਵੱਡਾ ਪਿੰਡ ਹੈ ਲਖਨ ਕੇ ਭੱਟੇ ਭੁਲੱਥ ਦਾ। ਉੱਥੇ ਦਾ ਇੱਕ ਸਰਪੰਚ ਸੀਗਾ, ਚੰਗਾ ਭਲਾ ਖਾਂਦਾ ਪੀਂਦਾ, ਪੱਚੀ ਤੀਹ ਕਿੱਲੇ ਜ਼ਮੀਨ ਦਾ ਮਾਲਕ ਔਰ ਉਹਦੀ ਆੜ੍ਹਤ ਦੀ ਦੁਕਾਨ, ਬੱਚੇ ਬੜੇ ਪੂਨਾ ਵਗੈਰਾ ਸਿੰਬੋਇਸਿਸ ਵਿੱਚ ਲਾਅ ਕਰਦੇ ਸੀਗੇ। ਸਡਨਲੀ ਮੈਨੂੰ ਇੱਕ ਦਿਨ ਕਾਲ ਆਈ, ਮੈਂ ਦਿੱਲੀਓਂ ਟਰੈਵਲ ਕਰ ਰਿਹਾ ਸੀਗਾ, ਉਹ ਜਲਾਲਾਬਾਦ ਤੋਂ ਦੋ ਤਿੰਨ ਸੌ ਕਿਲੋਮੀਟਰ ਕਿਸੇ ਗਰੋਹ ਦੇ ਨਾਲ ਐਨਡੀਪੀਐਸ ਐਕਟ ਦੇ ਵਿੱਚ ਐਫ ਆਈ ਆਰ 'ਚ ਉਹਦਾ ਨਾਮ ਉਹ ਨਾਮਜ਼ਦ ਹੋ ਗਿਆ। ਉਹ ਦੋ ਤਿੰਨ ਦਿਨ ਭਗੌੜਾ ਰਿਹਾ, ਉਹ ਮੈਨੂੰ ਕਾਲਾਂ ਕਰਨ ਲੱਗ ਗਿਆ। ਹੁੰਦਾ ਯਾਰ ਇਹਨੂੰ ਕੋਈ ਬਚਾਅ ਕਰੀਏ ਕਿਸੇ ਤਰੀਕੇ ਨਾਲ। ਸਵਾਏ ਕਾਲ ਅਟੈਂਡ ਕਰਨ ਤੋਂ ਤੇ ਸਵਾਏ ਉਹਦੀ ਕਾਲ ਅੱਗੇ ਪੁਲਿਸ ਆਫੀਸਰ ਨੂੰ ਕਰਨ ਤੋਂ ਮੈਂ ਕੋਈ ਗਲਤੀ ਨਹੀਂ ਕੀਤੀ ਇਸ ਕੇਸ ਵਿੱਚ, not an iota of my involvement. ਪਰ ਉਹ ਦੋ ਹਜ਼ਾਰ ਪੰਦਰਾਂ ਜਦੋਂ ਮੈਂ ਪੁਲਿਸ ਵਾਲਿਆਂ ਨੂੰ ਕਾਲ ਕਰਤੀ, ਇੱਕ ਪਰਮਰਾਜ ਉਮਰਾਨੰਗਲ ਸੀ ਸ਼ਾਇਦ ਆਈਜੀ ਤੇ ਅਮਰ ਸਿੰਘ ਚਾਹਲ ਸੀਗੇ ਸ਼ਾਇਦ ਡੀਆਈਜੀ, ਉਹਨਾਂ ਨੇ ਚੱਕ ਕੇ ਸੁਖਬੀਰ ਬਾਦਲ ਉਹਨਾਂ ਨੂੰ ਦੱਸਤਾ ਕਿ Khaira ਜਿਹੜਾ ਉਹਦਾ ਬੰਦਾ ਇੱਕ ਕਾਬੂ ਆ ਗਿਆ, ਕਿੱਦਾਂ ਕਰਨੀ ਹੈ। ਉਹ ਮੈਨੂੰ ਉਦੋਂ ਹੀ ਚੱਕ ਕੇ ਐਫ ਆਈ ਆਰ ਵਿੱਚ ਨੋਮੀਨੇਟ ਕਰਨ ਲੱਗ ਗਏ ਸੀ। ਕਾਲ ਰਿਕਾਰਡ ਜਿਹਾ ਬਣਾਤਾ ਪਚੱਤਰ ਕਾਲਾਂ ਦਾ, ਜਿਹੜੀਆਂ ਕਾਲਾਂ ਡ੍ਰੌਪ ਹੋ ਗਈਆਂ, ਜਿਹੜੀ ਕੋਈ ਇੱਕ ਸਕਿੰਟ 'ਚ ਕੱਟੀ ਗਈ, ਜਿਹੜੀ ਕੋਈ ਗੁਰਦੇਵ ਨੇ ਆਪਣੀਆਂ ਭੈਣਾਂ, ਭੂਆ, ਭਤੀਜੇ, ਦੋਸਤਾਂ ਨਾਲ ਲੰਡਨ ਇੱਧਰ ਉੱਧਰ ਕੀਤੀਆਂ, ਸਾਰੀਆਂ ਮੇਰੇ ਖਾਤੇ 'ਚ ਪਾ ਕੇ ਪਚੱਤਰ ਕਾਲਾਂ ਦਾ ਕਹਿ ਕੇ ਜੀ ਇਹ ਦੋਸ਼ੀ ਕਿੰਗ ਪਿਨ ਬਣਾਤਾ ਮੈਨੂੰ ਐਨਡੀਪੀਐਸ ਦਾ। ਖੈਰ, I am told ਨਾਓ ਕਿ ਜਿਹੜੇ ਵੱਡੇ ਬਾਦਲ ਸਾਹਿਬ ਸੀਗੇ, ਉਹਨਾਂ ਨੇ ਕਿਹਾ ਕਿ ਯਾਰ ਕਮਲੇ ਆ ਤੁਸੀਂ, ਇਸ ਬੰਦੇ ਦੇ ਪਿਓ ਨੇ ਮੇਰੇ ਨਾਲ ਕੰਮ ਕੀਤਾ ਵਾ, ਇਸ ਖਾਨਦਾਨ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਇਹ ਕੰਮ ਮੈਂ ਤੁਹਾਨੂੰ ਨਹੀਂ ਉਹ ਕਰਨ ਦੇਣਾ। ਮੈਂ ਬਚ ਗਿਆ ਜੀ। ਐਸਆਈਟੀ ਜਿਹੜੀ ਬਣੀ ਸੀ ਉਹਦੀ ਰਿਪੋਰਟ ਖੁੱਲੀ ਰਹਿ ਗਈ, ਉਹ ਬੰਦ ਨਹੀਂ ਕੀਤੀ ਉਹਨਾਂ ਨੇ। ਦੋ ਹਜ਼ਾਰ ਪੰਦਰਾਂ ਨਿਕਲ ਗਿਆ, ਅਗਲੀ ਸਰਕਾਰ ਆ ਗਈ Congress ਦੀ, ਅਮਰਿੰਦਰ ਸਿੰਘ ਦੀ। ਮੈਂ ਬਣ ਗਿਆ ਲੀਡਰ ਆਫ ਆਪੋਜੀਸ਼ਨ। ਸਾਹਮਣੇ ਮੇਰੇ ਇੱਕ ਆ ਗਿਆ ਮਾਈਨਿੰਗ ਦਾ ਮਸਲਾ ਬਹੁਤ ਵੱਡਾ। ਇੱਕ ਮਿਨਿਸਟਰ ਨੇ ਆਪਣੇ ਖਾਨਸਾਮੇ ਰਾਹੀਂ ਪੱਚੀ ਕਰੋੜ ਰੁਪਏ ਦੀ ਬੇਨਾਮੀ ਬੋਲੀ ਲਾਤੀ ਖੱਡਾਂ ਦੀ, ਆਕਸ਼ਨ ਹੋ ਗਈ। ਉਹ ਮੇਰੇ ਨੋਟਿਸ 'ਚ ਆਇਆ। I kept on fighting that case. ਸੱਤ ਅੱਠ ਮਹੀਨੇ ਲੱਗੇ, ਉਹ ਮਿਨਿਸਟਰ ਨੂੰ ਕੱਢਤਾ, ਅਮਰਿੰਦਰ ਸਿੰਘ ਨੂੰ ਕੱਢਣਾ ਪਿਆ, ਕੱਢਣਾ ਨਹੀਂ ਚਾਹੁੰਦਾ। ਉਹਨਾਂ ਨੇ ਕੀ ਕੀਤਾ, ਚੱਕ ਕੇ ਜਲਾਲਾਬਾਦ ਦੇ ਪੀਪੀ ਤੋਂ ਕੋਈ ਦੋ ਪੁਲਿਸ ਅਫਸਰ ਨੂੰ ਰਿਕਾਲ ਕਰਾਇਆ ਤੇ ਮੈਨੂੰ ਤਿੰਨ ਸੌ ਉੱਨੀ ਚ ਅ, ਅਦਾਲਤ ਵਿੱਚ ਤਲਬ ਕਰਾ ਲਿਆ। ਲੱਕੀ ਫॉर ਮੀ ਕਿ ਪਹਿਲਾਂ ਟ੍ਰਾਇਲ ਕੰਕਲੂਡ ਕਰਤੀ ਜੱਜ ਸਾਹਿਬ ਨੇ, ਮੇਰੇ ਖਿਆਲ ਇੰਨੀ ਕੁ ਮਦਦ ਮੇਰੀ ਕਰ ਗਏ ਉਹ। ਟ੍ਰਾਇਲ ਕੰਕਲੂਡ ਕਰਕੇ ਰਿਕਾਰਡ ਜਿਹੜਾ ਸੀਗਾ ਫਾਈਲ ਰਿਕਾਰਡ ਰੂਮ ਨੂੰ ਭੇਜ ਦਿੱਤੀ, ਸੈਂਟੈਂਸਿੰਗ ਹੋ ਗਈ, ਸਭ ਕੁਝ। ਮੈਨੂੰ ਫਿਰ ਫਾਈਲ ਮੰਗਾ ਕੇ ਤੇ ਤਿੰਨ ਸੌ ਉੱਨੀ ਚ ਉਹਨਾਂ ਨੇ ਇਸ ਕੇਸ ਵਿੱਚ ਸਮਨ ਕਰ ਲਿਆ, ਉਹਨਾਂ ਨੂੰ ਵੀਹ ਵੀਹ ਸਾਲ ਕੈਦ ਕਰ ਦਿੱਤੀ।
ਜਦੋਂ ਮੈਨੂੰ ਤਲਬ ਕੀਤਾ, ਮੈਂ ਹਾਈ ਕੋਰਟ ਗਿਆ, ਨਹੀਂ ਮਿਲੀ ਮੈਨੂੰ ਰਿਲੀਫ, ਜਸਟਿਸ ਏ ਬੀ ਚੌਧਰੀ ਸੀਗੇ। ਮੈਂ ਸੁਪਰੀਮ ਕੋਰਟ ਗਿਆ ਤੇ ਸੁਪਰੀਮ ਕੋਰਟ ਦੇ ਸ਼ਾਇਦ ਜਸਟਿਸ ਗਵਾਏ ਜਾਂ ਕਿਹੜੇ ਜਿਹੜੇ ਹੈਗੇ ਨੇ, ਉਹਨਾਂ ਨੇ ਮੈਨੂੰ ਸਟੇ ਕਰਤੀ ਮੇਰੀ ਸਮਨਿੰਗ। ਉਹਨਾਂ ਨੇ ਫਿਰ ਅੱਗੇ ਰੈਫਰ ਕਰਤੀ ਸਮਨਿੰਗ ਟੂ ਥ੍ਰੀ ਮੈਂਬਰ ਬਾਅਦ ਬੈਂਚ। ਉਹ ਫਿਰ ਅੱਗੇ ਚੀਫ ਜਸਟਿਸ ਨੇ ਕਰਤੀ, ਪੰਜ ਮੈਂਬਰ ਕਨਸਟੀਟਿਊਸ਼ਨ ਬੈਂਚ ਬਣਿਆ ਟੂ ਐਨਾਲਾਈਜ਼ ਕਿ whether he has been rightly summoned under three one nine or it is a uh, bogus summoning। ਤੇ ਉਹਨਾਂ ਨੇ ਆਣ ਕੇ ਹੁਣ ਦੋ ਹਜ਼ਾਰ ਤੇਈ ਵਿੱਚ ਪੰਜ ਮੈਂਬਰ ਜੱਜਸ ਨੇ ਮੇਰੀ ਤਿੰਨ ਸੌ ਉੱਨੀ ਦੀ ਸਮਨਿੰਗ ਜਿਹੜੀ ਕੁਐਸ਼ ਕਰ ਦਿੱਤੀ। ਐਂਡ ਅਗੇਨ ਉਹ ਕੋਟਡ ਜਜਮੈਂਟ ਹੈ ਤੁਹਾਡੇ ਲਾਅ ਜਰਨਲਸ ਦੇ ਵਿੱਚ। ਅੱਛਾ, ਮੈਂ ਉਧਰੋਂ ਤਾਂ ਬਚ ਗਿਆ ਸਤਾਰਾਂ ਚ। ਫਿਰ ਆ ਗਈ ਈਡੀ ਇਸੇ ਕੇਸ 'ਚ। ਈਡੀ ਨੇ ਇਹਨੂੰ scheduled offence, despite the stay by Supreme Court, despite the stay in a scheduled offence, ਉਹਨਾਂ ਨੇ ਮੇਰੇ ਤੇ ਰੇਡ ਕਰਕੇ ਤੇ ਮੈਨੂੰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਅਸੈਂਬਲੀ ਤੋਂ ਪਹਿਲਾਂ ਅਹ, ਗ੍ਰਿਫਤਾਰ ਕਰਕੇ ਪਟਿਆਲੇ ਜੇਲ੍ਹ ਭੇਜਤਾ ਇਸੇ ਕੇਸ ਵਿੱਚ। So this is the third victimization in the same one case where other than calling I had nothing to do with the this case. ਖੈਰ ਚਲੋ, ਤਿੰਨ ਮਹੀਨੇ ਮੈਂ ਅੰਦਰ ਰਿਹਾ, ਮੈਨੂੰ ਅਹ, ਉਸ ਤੋਂ ਬਾਅਦ ਬੜੀ ਬੇਲ ਮਿਲੀ ਇਨ that case. ਮੈਂ ਬਾਹਰ ਗਿਆ, ਲੋਕਾਂ ਨੂੰ ਪਤਾ ਸੀਗਾ ਕਿ ਇਹ ਬੇਗੁਨਾਹ ਹੈ। ਮੈਨੂੰ ਜੇਲ੍ਹ ਵਿੱਚ ਹੀ ਟਿਕਟ ਦਿੱਤੀ Congress ਪਾਰਟੀ ਨੇ, ਰਾਹੁਲ ਗਾਂਧੀ ਨੇ, ਔਰ ਜਾਂ- ਜਾਂਦਿਆਂ ਸਾਰ ਮੈਂ ਐਵੇਂ ਬਾਰਾਂ ਤੇਰਾਂ ਦਿਨ, ਪੰਦਰਾਂ ਦਿਨ ਕੈਂਪੇਨ ਕੀਤਾ ਤੇ ਮੈਂ ਭੁਲੱਥ ਤੋਂ ਦੁਬਾਰਾ ਇਲੈਕਟ ਹੋ ਗਿਆ। ਤੇ ਜਿਹੜੇ ਮੇਰੇ ਖਿਲਾਫ ਲੜੇ ਸੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ। ਇੱਕੋ ਹੀ ਸੀਟ ਹੈ ਪੰਜਾਬ ਦੇ ਵਿੱਚ ਜਿੱਥੇ ਇਸ ਵਗਦੀ ਹਨੇਰੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ। ਚਲੋ, ਉਹ ਵੀ ਚੈਪਟਰ ਕਲੋਜ਼ ਹੋ ਗਿਆ। ਮੈਂ ਜਿੱਤ ਕੇ ਅਸੈਂਬਲੀ ਚ ਆ ਗਿਆ। ਮੇਰਾ ਉਹੀ ਸੁਭਾਅ ਆ ਕਿ ਮੈਂ ਲੜਨਾ ਵਾ, ਮੈਂ ਗੱਲ ਕਰਨੀ ਆ। ਮੈਂ ਹਰ ਇਸ਼ੂ ਦੇ ਉੱਤੇ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਜਦੋਂ ਮੈਂ ਆਪਣਾ ਟਾਇਰੇਡ ਔਨ ਰੱਖਿਆ ਔਰ ਮੇਰੇ ਥੋੜੇ ਜਿਹੇ attacks, maybe they are more, ਕੀ ਕਹਿੰਦੇ ਹੁੰਦੇ ਆ ਕਿ ਅਹ, ਦੂਸਰੀਆਂ ਆਪੋਜੀਸ਼ਨ ਲੀਡਰਸ ਨਾਲੋਂ ਜ਼ਿਆਦਾ ਤਿੱਖੇ ਸੀਗੇ, ਤਾਂ ਮੈਂ ਉਹਨਾਂ ਦੇ ਟਾਰਗੇਟ ਤੇ ਆ ਗਿਆ। ਜਿੱਦਾਂ ਦੱਸਿਆ, ਤਿੰਨ ਪਹਿਲਾਂ ਕੀਤੇ, ਨਹੀਂ ਫੜ ਸਕੇ। ਭਗਵੰਤ ਮਾਨ ਮੈਨੂੰ ਪਰਸਨਲੀ, ਮਤਲਬ ਮੇਰੇ ਨਾਲ ਕੰਮ ਕੀਤਾ, I was the leader of opposition, ਮੇਰੇ ਪ੍ਰੈਜ਼ੀਡੈਂਟ ਸੀਗੇ। ਉਹਨਾਂ ਨੂੰ ਪਤਾ ਸੀ ਸਤਾਰਾਂ ਵਿੱਚ ਇਸੇ ਕੇਸ ਵਿੱਚ he is on record in public domain ਕਿ ਖੈਰੇ ਨਾਲ ਬੜੀ ਜ਼ਿਆਦਤੀ ਹੋ ਰਹੀ ਹੈ, ਇਹ ਵੈਂਡੇਟਾ ਹੈ, ਮੈਂ ਪਾਰਲੀਮੈਂਟ ਵਿੱਚ ਇਹਦਾ ਕੇਸ ਉਠਾਊਂਗਾ। ਉਹ ਵਾਇਰਲ ਹੋ ਚੁੱਕੀ ਵੀਡੀਓ ਸਾਰੀ ਜਦੋਂ ਮੈਨੂੰ ਅਰੈਸਟ ਕੀਤਾ। ਫਿਰ ਵੀ ਮੈਨੂੰ ਅਰੈਸਟ ਕਰ ਲਿਆ ਉਸੇ ਕੇਸ। ਨੌਂ ਸਾਲ ਪੁਰਾਣੀ ਰਿਕਵਰੀ, ਇੱਕ ਹਾਰਡਨਡ ਕ੍ਰਿਮੀਨਲ ਜਿਹਦੇ ਤੇ ਚੌਵੀ ਮੁਕੱਦਮੇ ਨੇ ਐਕਸਾਈਜ਼ ਔਰ ਐਨਡੀਪੀਐਸ ਦੇ, ਕਪੂਰਥਲਾ ਜੇਲ੍ਹ ਵਿੱਚ ਲੌਜ ਸੀਗਾ, ਉਹਨੂੰ ਬਾਹਰ ਕੱਢਿਆ ਪੁਲਿਸ ਨੇ। ਉਹਦੇ ਕੋਲ ਬਿਆਨ ਦਵਾਇਆ ਕਿ ਮੈਨੂੰ ਖੈਰੇ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਣੇ ਘਰ ਬੁਲਾ ਕੇ ਇੱਕ ਸੋਨੇ ਦਾ ਬਿਸਕਟ ਦਿੱਤਾ। That is the recovery against me. Arrest ਹੋ ਗਏ ਜੀ। ਜਦੋਂ ਮੈਨੂੰ ਬੇਲ ਮਿਲੀ, ਜੱਜ ਸਾਹਿਬ ਜਸਟਿਸ ਚਿਤਕਾਰਾ ਨੇ ਦਿੱਤੀ, ਕਹਿੰਦਾ, "This is complete nonsense, ਇਹ ਸਕੈਚੀ ਐਵੀਡੈਂਸ ਆ। ਇੱਕ ਪਾਸੇ ਤੁਸੀਂ ਕਹਿੰਦੇ ਕਿ Khaira ਡਰੱਗ ਮਨੀ ਲੈ ਰਿਹਾ ਗੈਂਗ ਤੋਂ, ਅਗਰ ਲੈ ਰਿਹਾ ਵਾ, ਪੈਸੇ ਕਮਾ ਰਿਹਾ, ਤੇ ਫਿਰ ਤੁਹਾਨੂੰ ਉਹਨੇ ਅਹ, ਸੋਨੇ ਦਾ ਬਿਸਕਟ ਕਿਉਂ ਦਿੱਤਾ?" Prosecution was speechless, advocate general, ਚਲੋ ਬੇਲ ਹੋ ਗਈ। ਉਦੋਂ ਜਿੱਦਣ ਮੇਰੀ ਬੇਲ ਹੋ ਰਹੀ ਸੀ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਨਾਭਾ ਜੇਲ੍ਹ ਚੋਂ, ਤੜਕੇ ਤਿੰਨ ਵਜੇ ਇੱਕ ਹੋਰ ਪਰਚਾ ਦਰਜ ਕੀਤਾ ਗਿਆ ਮੇਰੇ ਤੇ, ਤੇ ਮੇਰੀ ਬੇਲ ਤੋਂ ਪਹਿਲਾਂ ਹੀ ਤਿੰਨ ਡੀਐਸਪੀ ਕਪੂਰਥਲੇ ਦੇ ਭੇਜ ਕੇ ਤੇ ਮੈਨੂੰ ਦੁਬਾਰਾ ਰੀਅਰੈਸਟ ਕਰਕੇ ਜਲੰਧਰ ਲੈ ਗਏ। ਅਨਦਰ ਦਸ ਪੰਦਰਾਂ ਦਿਨ ਮੈਨੂੰ ਹੋਰ ਜੇਲ੍ਹ ਵਿੱਚ ਰੱਖਿਆ, ਚਲੋ ਬਾਹਰ ਆ ਗਏ। ਆਹ ਤਾਂ ਮੇਰੀ ਆਪਣੀ ਜ਼ਿੰਦਗੀ ਦੀ ਦਾਸਤਾਨ ਹੈ। ਇਹਦੇ ਇਹ ਸਭ ਕੁਝ ਇਸ ਲਈ ਹੋ ਰਿਹਾ ਕਿਉਂਕਿ ਮੈਂ ਮਲਟੀਪਲ ਇਸ਼ੂ ਸੁਸਾਇਟੀ ਦੇ, ਚਾਹੇ ਉਹ ਸਿੱਧੂ ਵਾਲੇ ਦਾ, ਸਿੱਧੂ ਮੂਸੇਵਾਲੇ ਦਾ ਕਤਲ ਹੈ, ਉਹ ਚੱਕਦਾ ਸੀਗਾ, ਚਾਹੇ ਉਹ ਸ਼ੁਭਕਰਨ ਦੀ ਕਿਸਾਨ ਦੀ ਮੌਤ ਹੋਈ, ਉਹ ਚੱਕਦਾ ਸੀ, ਚਾਹੇ ਨਵਰੀਤ ਡਿਬਡਿਬਾ ਮਾਰਿਆ ਗਿਆ ਉੱਧਰੋਂ ਪਰੇ ਰੁਦਰਪੁਰ ਦਾ ਟਰੈਕਟਰ ਪਰੇਡ, ਉਹ ਚੱਕਿਆ, ਚਾਹੇ ਮੈਂ ਯੂਏਪੀਏ ਦੇ ਕੇਸਿਸ ਆਪ ਐਨਾਲਾਈਜ਼ ਕਰਕੇ, ਸਟੱਡੀ ਕਰਕੇ ਨੌਜਵਾਨਾਂ ਨੂੰ ਉਹਨਾਂ ਵਿੱਚ ਬਚਾਇਆ, because ਫਿਰ ਮੈਂ ਡਾਇਰੈਕਟਲੀ ਬੀਜੇਪੀ ਦੇ ਕਲੈਸ਼ ਵਿੱਚ ਆ ਗਿਆ, ਕਿਤੇ ਉਹਨਾਂ ਦੇ ਰਡਾਰ ਤੇ ਆ ਗਿਆ ਕਿ ਇਹ ਬੰਦਾ ਕਿਹੜਾ ਆ ਗਿਆ ਜਿਹੜਾ ਸਾਡੇ ਯੂਏਪੀਏ ਦੇ ਕੇਸਿਸ ਨੂੰ ਚੁਣੌਤੀ ਦੇ ਰਿਹਾ। ਉੱਥੇ ਗੱਲਾਂ ਗੁੱਲਾਂ ਦੇ ਵਿੱਚ ਮੈਂ ਕਿਤੇ ਤਿੰਨ ਚਾਰ ਵਾਰੀ ਅਜੀਤ ਡੋਵਾਲ ਦਾ ਵੀ ਨਾਮ ਲੈਤਾ। So I was picked up by the E D, uh, by E D and uh, the central government also. ਔਰ ਇਸ ਇਦਾਂ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਮੱਤੇਵਾੜਾ ਦਾ ਜਿਹੜਾ ਹੈਗਾ ਸੀ ਇੰਡਸਟਰੀਅਲ ਪਾਰਕ ਬਣਾ ਕੇ ਸਤਲੁਜ ਦਰਿਆ ਨੂੰ ਗੰਦਲਾ ਕਰਨਾ, ਮੈਂ ਉਹਦੀ ਲੜਾਈ ਵੀ ਲੜੀ। ਐਨਐਸਏ ਲੱਗੇ ਸਾਡੇ ਨੌਜਵਾਨਾਂ ਦੇ ਉੱਤੇ, I had to fight that also, ਕਿਉਂਕਿ ਮੈਂ ਅਸੀਂ ਐਨਐਸਏ ਭੁਗਤਿਆ ਹੋਇਆ ਸੀਗਾ। I know what kind of a draconian law it is. Not that I was supporting any individual, but I was fighting that injustice slapped against uh, those uh, people. ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਵੀ ਟ੍ਰਾਇਲ ਰੱਖਿਆ ਜਾ ਸਕਦਾ ਸੀ, ਉਹਨਾਂ ਦੀ ਟ੍ਰਾਇਲ ਤਿੰਨ ਸੌ ਸੱਤ, ਚਾਰ ਸੌ ਬਵੰਜਾ ਲਾ ਕੇ ਇੱਥੇ ਵੀ ਹੋ ਸਕਦੀ ਸੀ, ਪਰ ਚਲੋ ਸਰਕਾਰ ਨੇ ਉਹਨਾਂ ਨੂੰ ਭੇਜਿਆ। ਸੋ ਆ ਮੈਂ ਇਸ ਤਰ੍ਹਾਂ ਨਾਲ ਲੜਾਈ ਲੜੀ। ਹੁਣ ਆ ਗਏ ਸੀ ਸੰਗਰੂਰ। ਟਿਕਟ ਮੈਂ ਮੰਗੀ ਨਹੀਂ ਸੀ ਇਸ ਪਾਰਟੀ ਤੋਂ, ਇੱਥੋਂ ਸੰਗਰੂਰ ਤੋਂ। ਪ੍ਰੋਬੇਬਲੀ ਪਾਰਟੀ ਨੇ ਐਨਾਲਾਈਜ਼ ਕੀਤਾ ਕਿ ਇਸ ਆਦਮੀ ਨੂੰ ਇੱਥੋਂ ਲੜਾਉਣਾ ਚਾਹੀਦਾ। ਜਦੋਂ ਉਹਨਾਂ ਨੇ ਐਨਾਲਾਈਜ਼ ਕਰਕੇ ਮੈਨੂੰ ਕਿਹਾ ਵਾ ਤੇ ਮੈਂ ਇਹ ਸਮਝਿਆ ਕਿ ਪਾਰਟੀ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਜਤਾਇਆ ਤੇ ਆਪਾਂ ਲੜ ਲੈਂਦੇ ਹਾਂ, ਜਿੱਤ ਹਾਰ ਸਬਸੀਕੁਐਂਟ ਹੈ। ਮੇਰਾ ਫਰਜ਼ ਹੈਗਾ ਇਮਾਨਦਾਰੀ ਦੇ ਨਾਲ ਮੁੱਦਿਆਂ ਤੇ ਚੱਲ ਕੇ ਤੇ ਅੱਛੇ ਤਰੀਕੇ ਨਾਲ ਆਪਣੀ ਲੜਾਈ ਦੇਣੀ। ਤਾਂ ਮੈਂ ਸੰਗਰੂਰ ਵਿੱਚ ਘੁੰਮ ਰਿਹਾ, ਇਸੇ ਨਜ਼ਰੀਏ ਨਾਲ ਮੈਂ ਤੁਹਾਡੇ ਕੋਲ ਅੱਜ ਆਇਆ। ਹੁਣ ਪੋਜ਼ਿਟਿਵ ਸਾਈਡ ਇਹਦੀ ਕੀ ਹੈ ਸਟੋਰੀ ਦੀ? ਅਨਫੋਰਚੂਨੇਟਲੀ ਨੈਗੇਟਿਵਿਟੀ ਬਹੁਤ ਜ਼ਿਆਦਾ ਵਾ ਸਰ। ਪੰਜਾਬ ਸਭ ਤੋਂ ਟੌਪ ਸਟੇਟ ਸੀਗੀ। ਅੱਜ ਤੋਂ ਠੀਕ ਉਨਤਾਲੀ ਸਾਲ ਪਿੱਛੇ ਜਾਓ ਤੁਸੀਂ, ਮੈਂ ਪਚਾਸੀ ਚ ਆਪਣੀ ਕਾਲਜ ਦੀ ਖਤਮ ਕੀਤੀ ਪੜ੍ਹਾਈ, ਪੰਜਾਬ ਰੈਵਨਿਊ ਸਰਪਲਸ ਸਟੇਟ ਸੀ, ਇੱਕ ਨਵੇਂ ਪੈਸੇ ਦਾ ਕਰਜ਼ਾ ਨਹੀਂ ਸੀ। ਸਾਡਾ ਸਾਰਾ government infrastructure was quite in order, ਸਾਰੇ ਡਿਪਾਰਟਮੈਂਟਸ, EMPLOYEES, hospital, school ਕਾਫੀ ਅੱਛੇ ਸੀਗੇ। ਕਰਪਸ਼ਨ ਸੀਗੀ, ਲੇਕਿਨ ਕਰਪਸ਼ਨ ਦਾ ਐਫੀਡੇਵਿਟ ਜੇ ਚੱਲ ਜਾਂਦਾ ਸੀ, ਡਰਦੇ ਬਹੁਤ ਸੀ ਅਫਸਰ ਕਿ ਐਸਐਸਪੀ ਕੋਲ ਐਫੀਡੇਵਿਟ ਚੱਲ ਗਿਆ, ਲੈ ਵੀ ਹੁਣ ਨਹੀਂ ਬਚਾਅ ਹੋਣਾ ਇਸ ਬੰਦੇ ਦਾ। ਔਰ ਛੋਟੀਆਂ ਮੋਟੀਆਂ ਉਣਤਾਈਆਂ ਸੀਗੀਆਂ, ਲੇਕਿਨ ਫੇਅਰਲੀ ਗੁੱਡ ਸੀ, ਬੱਚੇ ਟਿਕੇ ਹੋਏ ਸੀਗੇ। ਖੇਤੀ ਉਦੋਂ ਵੀ ਘਾਟੇ ਵਾਲਾ ਸੌਦਾ ਹੀ ਹੋਊਗੀ, ਲੇਕਿਨ ਫਿਰ ਵੀ ਖੇਤੀ ਨਾਲ ਜੁੜੇ ਸੀ। ਡਰੱਗਸ ਨਾਮ ਦਾ ਕੋਈ ਚੀਜ਼ ਨਹੀਂ ਸੀ। ਸ਼ਰਾਬ ਵਗੈਰਾ ਲੋਕੀ ਪੀਂਦੇ ਸੀ, ਲੇਕਿਨ ਆਹ ਚਿੱਟਾ, ਟੀਕੇ, ਸਿੰਥੈਟਿਕ ਕੈਮੀਕਲ ਤੇ ਆਹ ਡਰੱਗਸ ਕਦੀ ਅਸੀਂ ਸੁਣੇ ਨਹੀਂ ਸੀ। ਉਨਤਾਲੀ ਸਾਲਾਂ ਦੇ ਵਿੱਚ ਅੱਜ ਆਪਾਂ ਜਿੱਥੇ ਖੜੇ ਹਾਂ, ਪੰਜਾਬ ਇੱਕ ਬੜੇ ਕ੍ਰਿਟੀਕਲ ਹਾਲਾਤ ਵਿੱਚ ਹੈ।
ਤੇ ਸਵਾ ਤਿੰਨ ਲੱਖ ਕਰੋੜ ਤੋਂ ਉੱਤੇ ਦਾ ਕਰਜ਼ਈ ਹੈ। ਇਕੱਤੀ ਹਜ਼ਾਰ ਕਰੋੜ ਰੁਪਇਆ ਆਪਾਂ ਹਰ ਸਾਲ ਪੰਜਾਬ ਇਕੱਲਾ ਵਿਆਜ ਭਰ ਰਿਹਾ ਵਾ, just interest on the payment. ਇੰਨੇ ਵਿਆਜ ਭਰਨ ਤੋਂ ਬਾਅਦ there it leaves no scope for any infrastructural development. I mean, genuinely ਜਿਹੜੀ ਸਟੇਟ ਕਰਾ ਸਕੇ, ਕੋਈ ਮੈਡੀਕਲ ਕਾਲਜ ਬਣਾ ਸਕੇ, ਨਹੀਂ ਬਣਾ ਸਕਦੀ। ਕੋਈ ਅੱਛਾ ਵੱਡਾ ਕੋਈ, what should I say, ਕੋਈ ਯੂਨੀਵਰਸਿਟੀ ਨਵੀਂ ਸਰਕਾਰ ਸਪਾਂਸਰਡ, ਕੋਈ ਗਵਰਨਮੈਂਟ ਕਾਲਜਸ ਨਹੀਂ ਬਣਾ ਸਕਦੇ। ਉਹ ਤਾਂ ਵਿਆਜ 'ਚ ਹੀ ਸਾਰੇ ਪੈਸੇ ਚਲ ਜਾਂਦੇ, ਮੁਫਤਖੋਰੀ ਦੀ ਪੋਲਿਟਿਕਸ ਵਿੱਚ ਚਲ ਜਾਂਦੇ, ਤਨਖਾਹਾਂ ਦੇ ਵਿੱਚ ਚਲ ਜਾਂਦੇ। ਪੱਚੀ ਸੌ ਕਰੋੜ ਤਾਂ ਹੁਣ ਚੱਕਿਆ ਗਿਆ ਥੋੜੇ ਦਿਨ ਪਹਿਲਾਂ, ਤਿੰਨ ਚਾਰ ਦਿਨ ਪਹਿਲਾਂ, because department, police department ਨੂੰ ਤਨਖਾਹਾਂ ਨਹੀਂ ਦਿੱਤੀਆਂ ਗਈਆਂ ਵੀਹ ਬਾਈ ਅਪ੍ਰੈਲ ਤੱਕ, ਜਾਂ ਹੋਰ ਡਿਪਾਰਟਮੈਂਟਸ ਦੇ EMPLOYEES ਨੂੰ ਤਨਖਾਹ, ਡੀਏ ਦੇ ਏਰੀਅਰਸ ਖੜੇ ਨੇ, ਪੈਨਸ਼ਨਰਸ ਦੇ ਏਰੀਅਰਸ ਖੜੇ ਨੇ। ਇਸ ਕਰਕੇ ਪੰਜਾਬ ਇੱਕ ਤਾਂ ਆਰਥਿਕ ਪੱਖੋਂ ਤੋਂ ਡਿਕਲਾਈਨ ਤੇ ਆ ਗਿਆ। ਦੂਸਰਾ, ਸਾਡੇ ਜਿਹੜੇ ਲੀਡਰਸ਼ਿਪ ਸੀ, ਅਨਫੋਰਚੂਨੇਟਲੀ ਇਨਕਲੂਡਿੰਗ ਸਾਰੀਆਂ ਪਾਰਟੀਆਂ ਮਗਰਲੀਆਂ ਵੀ ਵਿੱਚ ਮੈਂ ਪਾਉਣਾ ਵਾ, ਉਹਨਾਂ ਨੇ ਕਦੀ ਪੰਜਾਬ ਨੂੰ ਇਹ ਨਹੀਂ ਟਰੀਟ ਕੀਤਾ ਕਿ ਇਹ ਕੋਈ ਸਾਡਾ ਸੂਬਾ ਵਾ ਜਾਂ ਉਸ ਨਾਲ ਪਿਆਰ ਹੈ ਜਾਂ ਅਸੀਂ ਇਹਨੂੰ ਇਹਦਾ ਸੁਧਾਰ ਕਰਨਾ। ਉਹਨਾਂ ਨੇ ਐਂ ਟਰੀਟ ਕੀਤਾ ਵੀ ਰੂਟੀਨ ਜਿਹੀ ਗੱਲ ਹੈਗੀ ਆ, ਚੋਣਾਂ ਜਿੱਤੋ, ਜੁਗਾੜ ਬਣਾਓ ਔਰ ਚੋਣ ਜਿੱਤ ਕੇ ਮੁੜ ਕੇ ਜੋ ਪੰਜਾਬ ਦੇ ਵਿੱਚ ਇਸ ਵਕਤ ਹੋ ਰਿਹਾ ਵਾ, ਲੋਕਾਂ ਨੇ ਆਪਣੇ ਘਰ ਬਾਰ ਭਰੇ, ਵਪਾਰ ਬਣਾਏ, ਇੰਡਸਟਰੀਆਂ ਖੜੀਆਂ ਕਰ ਲਈਆਂ, ਸਕੂਲ ਬਣਾ ਲਏ, ਕਾਲਜਸ ਬਣਾ ਲਏ, ਹਸਪੀਟਲ ਬਣਾ ਲਏ। ਸੋ what happened ਵਾਸ ਕਿ ਪੰਜਾਬ ਇੰਡੀਆ ਦੀ ਪੋਲਿਟਿਕਸ ਦਾ ਡ੍ਰਿਫਟ ਹੋਇਆ ਫਰੋਮ ਸੇਵਾ ਭਾਵਨਾ ਤੋਂ ਸ਼ਿਫਟ ਹੋ ਕੇ ਪੋਲਿਟਿਕਸ ਜਿਹੜੀ ਆ ਇੱਕ ਧੰਦਾ ਤੇ ਇੱਕ ਤਜਾਰਤ, ਇੱਕ ਵਪਾਰ ਬਣ ਕੇ ਰਹਿ ਗਿਆ। ਇੱਕ ਤਾਂ ਇਹ ਸਭ ਤੋਂ ਵੱਡਾ ਨੁਕਸਾਨ ਅੱਜ ਦੀ ਡੇਟ ਵਿੱਚ ਆ। ਇਲੈਕਸ਼ਨਾਂ ਹੋ ਗਈਆਂ ਬਹੁਤ ਮਹਿੰਗੀਆਂ। ਐਮਐਲਏ ਦੀ ਇਲੈਕਸ਼ਨ ਤੁਸੀਂ ਲੜਨੀ ਤਾਂ ਚੋਣ ਕਮਿਸ਼ਨ ਜੋ ਮਰਜ਼ੀ ਕਹੀ ਜਾਵੇ, ਘੱਟੋ ਘੱਟ ਦੋ ਤਿੰਨ ਚਾਰ ਕਰੋੜ ਰੁਪਇਆ ਲੱਗਦਾ। ਹੁਣ ਦੱਸੋ, ਜਿਹੜਾ ਇਮਾਨਦਾਰ ਬੰਦਾ ਵਾ, ਕੋਈ ਟੀਚਰ ਰਿਟਾਇਰ ਹੋਇਆ, ਕੋਈ ਐਡਵੋਕੇਟ ਹੈ, ਕੋਈ ਚੰਗਾ ਪ੍ਰੈਕਟਿਸਿੰਗ ਡਾਕਟਰ ਹੈ, ਕੋਈ ਪੜ੍ਹਿਆ ਲਿਖਿਆ ਪ੍ਰੋਫੈਸਰ ਹੈ, ਉਹ ਤੇ ਇਸ ਖੇਡ ਦੇ ਪਿੜ ਦੇ ਵਿੱਚੋਂ ਬਾਹਰ ਹੀ ਕੱਢ ਦਿੱਤਾ ਚੱਕ ਕੇ ਸਾਰਾ। ਆਹ ਸਾਡੇ ਪੰਜਾਬ ਦੇ ਵਿੱਚ ਇਸ ਵਕਤ ਇਹ ਇਹ ਦੇਸ਼ ਦਾ ਕਲਚਰ ਹੈ। ਔਰ ਇਸੇ ਹੀ ਨੂੰ ਮੱਦੇਨਜ਼ਰ ਰੱਖ ਕੇ ਦੋ ਸਾਲ ਪਹਿਲਾਂ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਬਦਲਾਅ ਲਿਆਂਦਾ। ਬਾਨਵੇਂ ਬੰਦੇ ਜਿਤਾ ਕੇ ਇਸ ਉਮੀਦ ਨਾਲ ਭੇਜੇ ਕਿ ਲੈ ਵੀ ਹੁਣ ਵਾਰੇ ਨਿਆਰੇ ਪੰਜਾਬ ਦੇ ਹੋ ਜਾਣਗੇ। Sorry to say, I have to criticize here ਕਿ ਉਹਨਾਂ ਨੇ ਵੀ ਮਗਰਲੀਆਂ ਸਰਕਾਰਾਂ ਦੀ ਸਪੀਡ ਹੀ ਫੜੀ ਰੱਖੀ ਹੈ। ਉਹੀ ਸ਼ਾਨੋ ਸ਼ੌਕਤ, ਉਹੀ ਸਿਕਿਉਰਟੀਆਂ, ਉਹੀ ਵੱਡੇ ਵੱਡੇ ਕਾਫਲੇ, ਉਹੀ ਜਹਾਜ਼ ਤੇ ਹੈਲੀਕਾਪਟਰ, ਉਹੀ ਬੇਸਿਕ ਕਲਚਰ, ਥਾਣਿਆਂ ਵਿੱਚ ਦਖਲਅੰਦਾਜ਼ੀ, ਮੁਨਸ਼ੀ ਵੀ ਮੇਰਾ ਲੱਗਣਾ ਚਾਹੀਦਾ, ਥਾਣੇਦਾਰ ਵੀ ਮੇਰਾ ਹੋਣਾ ਚਾਹੀਦਾ, ਉਹੀ ਇਲੀਗਲ ਮਾਈਨਿੰਗ ਚੱਲ ਰਹੀ, ਉਹੀ ਸ਼ਰਾਬ ਦਾ ਧੰਦਾ। ਗੁੱਜਰਾਂ ਤੇ ਆ ਜਿਹੜਾ ਤੁਹਾਡਾ ਪਿੰਡ ਹੈਗਾ ਰਵਿਦਾਸਪੁਰਾ ਟਿੱਬੀ, ਜਿਹੜਾ ਸੁਰਾਮ, ਪੱਚੀ ਬੰਦੇ ਸ਼ਰਾਬ ਨਾਲ ਜਦੋਂ ਮਰ ਜਾਂਦੇ ਨੇ ਪੱਚੀ ਬੰਦੇ ਗਰੀਬ ਆਦਮੀ, it means there is a parallel there is a parallel liquor mafia operating in Punjab and so is the illegal mining mafia operating in Punjab. ਇੱਕ ਸਾਡਾ ਐਮਐਲਏ ਹੈ ਪਠਾਨ ਮਾਜਰਾ ਇੱਥੋਂ ਪਟਿਆਲੇ ਦਾ, ਉਹਨੇ ਇੱਕ ਕੇਬਲ ਨੈਟਵਰਕ ਵੱਲੋਂ ਤੁਹਾਡੇ ਨਾਮ ਸਾਹਮਣੇ ਲੈ ਦੇਣਾ, ਪਹਿਲਾਂ ਕਦੀ ਲਿਆ ਨਹੀਂਗਾ। ਫਾਸਟਵੇ ਕੇਬਲ ਨੈਟਵਰਕ ਹੈ ਪੰਜਾਬ ਦੇ ਵਿੱਚ, ਐਸਟੈਬਲਿਸ਼ਡ ਹਾਊਸ ਹੈ। ਉਹਨਾਂ ਦੇ ਖਰੇ ਕਿੰਨੇ ਕਰੋੜ ਹੈਗੇ ਨੇ ਉਹਨਾਂ ਦੇ ਕੰਜ਼ਿਊਮਰਸ। ਇਹਨਾਂ ਨੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਕਿ ਜਾਂ ਤਾਂ ਇਹ ਧੰਦਾ ਸਾਨੂੰ ਦੇ ਦਿਓ, ਨਹੀਂ ਤਾਂ ਫਿਰ ਤਿਆਰ ਹੋ ਜਾਓ, ਤੁਹਾਨੂੰ ਅਸੀਂ ਆਰਮ ਟਵਿਸਟ ਕਰਾਂਗੇ, ਪਰਚੇ ਦਰਜ ਕਰਾਂਗੇ। ਉਸ ਬੰਦੇ ਤੇ ਜਦੋਂ ਉਹਨੇ ਕਿਹਾ ਕਿ ਮੈਂ ਨਹੀਂ ਦੇ ਸਕਦਾ, ਉਹਨਾਂ ਦਾ ਖਰੇ ਹੋਣਾ ਹੀ ਆ ਹਜ਼ਾਰ ਦੋ ਹਜ਼ਾਰ ਕਰੋੜ ਦਾ ਵਪਾਰ, ਅਗਲਾ ਇੱਦਾਂ ਕਿੱਦਾਂ ਦੇ ਦੇਵੇ? ਜਦੋਂ ਉਹਨੇ ਜਵਾਬ ਦਿੱਤਾ, ਪੈਂਤੀ ਚਾਲੀ ਉਹਦੇ ਐਮਡੀ ਦੇ ਉੱਤੇ ਐਫ ਆਈ ਆਰਸ ਨੇ। ਉਹ ਦੁਬਈ ਬੈਠਾ ਇਸ ਵੇਲੇ, ਨਾਟ ਇਨ ਇੰਡੀਆ ਅੱਜ ਦੀ ਡੇਟ ਵਿੱਚ। So what is the difference between ਮਗਰਲੀਆਂ ਜਿਹੜੀਆਂ ਪਾਰਟੀਆਂ ਆਰਮ ਟਵਿਸਟ ਕਰਦੀਆਂ? ਲਾਸਟ ਆ ਗਿਆ ਮੈਂ ਗੋਲਡੀ ਦੇ ਸਿੱਧੇ, ਟਾਈਮ ਬਹੁਤ ਹੋ ਗਿਆ, ਤੁਸੀਂ ਵੀ ਜਾਣਾ, ਕੇਸ ਲੜਨੇ ਨੇ। ਹੁਣ ਸਾਡਾ ਗੋਲਡੀ ਹੈ, ਉਹ ਜਦੋਂ ਮੈਂ ਟਿਕਟ ਮਿਲੀ ਉਹਨੂੰ, ਉਹ ਟਿਕਟ ਮੰਗਦਾ ਸੀਗਾ। ਆਫ ਕੋਰਸ ਸਭ ਦਾ ਅਧਿਕਾਰ ਹੈ ਟਿਕਟ ਮੰਗਣਾ। ਉਹ ਥੋੜਾ ਮਾਯੂਸ ਹੋਇਆ, ਮੈਂ ਘਰ ਉਹਦੇ ਘਰ ਚਲੇ ਗਿਆ। ਮੇਰੇ ਤਾਂ ਬੱਚਾ ਵਰਗਾ, I told ਹਿਮ ਕਿ you are like Mehtab to me, ਉਸੇ ਏਜ ਦਾ ਤੂੰ ਹੈਗਾ ਵਾ, ਤੂੰ ਉਦਾਸ ਨਾ ਹੋ, ਆਪਾਂ ਤਕੜੇ ਹੋ ਕੇ ਖੜੇ ਹੋਈਏ, ਲੜੀਏ। ਉਹਨੇ ਮੇਰੇ ਨਾਲ ਬੜਾ ਪਿਆਰ ਕੀਤਾ, ਮੈਨੂੰ ਦੁਬਾਰਾ ਘਰ ਬੁਲਾਇਆ, ਬੰਦੇ ਬੁਲਾਏ, ਸਟੇਜ ਤੇ ਰਾਜਾ ਵੜਿੰਗ, ਬੀਬੀ ਭੱਠਲ, ਨਾਰੇ ਲਾਏ ਉਹਦੀ ਵਾਈਫ ਨੇ। ਤਿੰਨ ਚਾਰ ਦਿਨ ਪਤਾ ਲੱਗਿਆ, ਤਿੰਨ ਚਾਰ ਦਿਨ ਬਾਅਦ ਕਿ ਉਹ ਚਲੇ ਗਿਆ। ਹੁਣ ਮੇਰੇ ਕੋਲ ਵੀਡੀਓਜ਼ ਮੇਰੇ ਫੋਨ ਵਿੱਚ ਆ, ਖਬਰਾਂ ਲੱਗੀਆਂ ਹੋਈਆਂ ਕਿ ਵਿਜੀਲੈਂਸ ਡਿਪਾਰਟਮੈਂਟ ਨੇ ਉਹਨੂੰ ਡਿਸਪ੍ਰੋਪੋਰਸ਼ਨੇਟ ਐਸੈਟ ਕੇਸ ਵਿੱਚ ਤਲਬ ਕੀਤਾ ਹੋਇਆ ਸੀ ਔਰ ਉਹਦੀ ਵੀਡੀਓ ਆ ਰਹੀ ਆ ਕਿ ਮੈਨੂੰ ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਜਿਮਨੀ ਚੋਣ ਤਾਂ ਲੜੂੰਗਾ ਲੜੂੰਗਾ, ਮਗਰਲੀ ਜਿਹੜੀ ਲੰਘ ਗਈ ਆ, ਚਾਹੇ ਮੈਨੂੰ ਜੇਲ੍ਹ ਚੋਂ ਲੜਨੀ ਪਵੇ। ਲੇਕਿਨ ਆਹ ਜਿਹੜਾ ਉਹਦੀ ਸ਼ਿਫਟ ਹੋਈ ਆ, ਇਹ ਕੋਈ ਵੋਲੰਟਰੀਲੀ ਨਹੀਂ। ਮੈਂ ਤੁਹਾਨੂੰ ਦੱਸ ਰਿਹਾ, ਉਹਦੇ ਚਿਹਰੇ ਤੇ ਜਦੋਂ ਮੈਂ ਗਿਆ, ਉਹਦੇ ਅੰਦਰ ਨਾ ਇੱਕ ਚਿਹਰੇ ਤੇ ਅਲੱਗ ਤਰ੍ਹਾਂ ਦਾ ਡਿਪਰੈਸ਼ਨ ਸੀਗਾ। ਮੈਂ ਗੋਲਡੀ ਨੂੰ ਪੁਰਾਣਾ ਜਾਣਦਾ ਸੀਗਾ। ਉਹ ਵਿਚਾਰਾ ਮਦਦ ਮੇਰੀ ਕਰਨਾ ਚਾਹੁੰਦਾ ਸੀਗਾ, ਪਰ ਉਹਦੇ ਅੰਦਰ ਇਦਾਂ ਮਾਯੂਸੀ ਜਿਹੀ ਸੀ ਕਿ ਮੈਨੂੰ ਕਰ ਨਹੀਂ ਹੋਣੀ। ਔਰ ਵਾਕਈ ਉਹੀ ਗੱਲ ਹੋਈ, ਤਿੰਨ ਚਾਰ ਦਿਨ ਬਾਅਦ ਉਹਨੂੰ ਆਮ ਆਦਮੀ ਪਾਰਟੀ ਚੀਫ ਮਿਨਿਸਟਰ ਸਾਹਿਬ ਨੇ ਜੁਆਇਨ ਕਰਾ ਲਿਆ। ਉਹਦੀ ਵਾਈਫ ਵਿਚਾਰੀ, ਉਹਨੂੰ ਟਰੋਲ ਕੀਤਾ ਗਿਆ ਸੀਗਾ ਇਸੇ ਇਲੈਕਸ਼ਨ ਕੈਂਪੇਨ ਦੇ ਵਿੱਚ। ਕਿਸੇ ਆਦਮੀ ਨੇ, ਪਤਾ ਨਹੀਂ ਉਹਨੂੰ ਕੋਈ ਛੋਟਾ ਹਾਥੀ ਲਾ ਕੇ, ਲਾਊਡ ਸਪੀਕਰ ਚੌਵੀ ਘੰਟੇ ਲਾ ਕੇ, ਉਸ ਆਦਮੀ ਨੂੰ ਭਗਵੰਤ ਮਾਨ ਨੇ ਮੋਟਰਸਾਈਕਲ ਦੇ ਕੇ ਨਵਾਜਿਆ ਸੀਗਾ ਕਿ ਬਹੁਤ ਵਧੀਆ ਕੰਮ ਕੀਤਾ ਤੂੰ। ਇਹਦੇ ਬਾਵਜੂਦ ਵੀ somebody's wife is trolled, like ਆਪਣੇ ਘਰ ਵਿੱਚ ਕਿਸੇ ਮਾਂ ਭੈਣ ਨੂੰ ਕੋਈ ਗੱਲ ਮਾੜੀ ਜਿਹੀ ਵੀ ਕਹੇ ਤਾਂ ਆਪਾਂ ਪੁਸ਼ਤਾ ਨਹੀਂ ਛੱਡਦੇ, ਬਟ ਉਹ ਵਿਚਾਰੇ ਨੇ ਜਾ ਕੇ ਉੱਥੇ ਕੰਪਰੋਮਾਈਜ਼ ਕੀਤਾ। ਜਲਾਲਤ ਸਹਿਣੀ ਪੈ ਰਹੀ ਉਸ ਨੂੰ ਪ੍ਰੋਬੇਬਲੀ ਕਿ ਉਹ ਕੇਸ ਤੋਂ ਡਰਦਾ ਸੀਗਾ। ਹਰ ਆਦਮੀ ਕੇਸ ਨਹੀਂ ਝੱਲ ਸਕਦਾ, ਹਰ ਆਦਮੀ ਜੇਲ੍ਹ ਨਹੀਂ ਜਾ ਸਕਦਾ, ਜਾਣਾ ਵੀ ਨਹੀਂ ਚਾਹੀਦਾ। ਜਿਨ੍ਹਾਂ ਦੇ ਘਰਾਂ ਵਿੱਚ ਮਾਂ, ਭੈਣਾਂ, ਬੱਚੇ, it's a very terrorizing effect on the family. ਇਸ ਕਰਕੇ ਉਹਦਾ he opted for the easier route ਕਿ ਚਲੋ ਜੀ, ਤੁਹਾਡੀ ਝੋਲੀ 'ਚ ਹੀ ਪੈ ਜਾਣਾ, ਜੋ ਕਰ ਲਓ। ਆਹ ਸਾਡਾ ਕਲਚਰ ਹੈਗਾ। ਜਿਹੜੇ ਕਹਿੰਦੇ ਸੀ ਕਿ ਅਸੀਂ ਬਹੁਤ ਚੇਂਜ ਲੈ ਕੇ ਆਉਣੀ ਹੈ, ਮਿਰਾਕੂਲਸ is you know change, ਕਦਰਾਂ ਕੀਮਤਾਂ ਦੀ ਰਾਜਨੀਤੀ ਨੂੰ ਚੱਕ ਕੇ ਲੈ ਕੇ ਆਉਣਾ ਉੱਤੇ। ਜਦੋਂ ਆਪਾਂ ਬਦਲਾਵ ਕਹਿੰਦੇ ਆ ਤਾਂ ਫਿਰ ਅਸੀਂ ਇਹੀ ਚਾਹੁੰਦੇ ਆ ਨਾ ਕਿ ਬਦਲਾਵ, ਮਤਲਬ ਕਿ ਜਿਹੜੀ ਜਿਹੜੀ ਪੋਲਿਟਿਕਸ ਦਾ ਗਿਰਾਵਟ ਆਈ ਹੋਈ ਆ, ਅਸੀਂ ਸਮੁੱਚੀ ਪੋਲਿਟਿਕਸ ਨੂੰ ਚੱਕ ਕੇ ਇੱਕ ਨਵਾਂ ਨੈਰੇਟਿਵ ਸੈੱਟ ਕਰਨਾ। ਬਸ ਇਸ ਗੱਲ ਦਾ ਮੈਨੂੰ ਅਫਸੋਸ ਹੈ।
Regarding other candidates, I can only say ਕਿ ਬੀਜੇਪੀ ਅੱਜ ਦੀ ਡੇਟ ਵਿੱਚ ਠੀਕ ਹੈ, ਉਹ ਦੇਸ਼ ਵਿੱਚ ਕੀ ਕਰ ਰਹੀ ਹੈ ਮੈਨੂੰ ਨਹੀਂ ਪਤਾ, ਪਰ ਬਲੇਟੈਂਟਲੀ ਜਿਹੜੇ ਵਾਅਦੇ ਕੀਤੇ ਉਹਨਾਂ ਨੇ ਮਗਰਲੇ ਪੰਜ ਸਾਲਾਂ 'ਚ, ਦੋ ਕਰੋੜ ਜੌਬਸ, ਪੰਦਰਾਂ ਪੰਦਰਾਂ ਲੱਖ ਰੁਪਏ ਇੱਕ ਅਕਾਊਂਟ 'ਚ, ਔਰ ਹੋਰ ਕਰਪਸ਼ਨ ਨੂੰ ਰੋਕਣਾ, ਐਗਰੀਕਲਚਰ ਦੀ ਫਾਰਮਰਸ ਦੀ ਆਮਦਨ ਨੂੰ ਡਬਲ ਕਰਨਾ, ਇਹ ਸਾਰੇ ਉਹਨਾਂ ਦੇ ਮੇਨ ਸਟੇ ਪ੍ਰੋਮਿਸਸ ਸੀਗੇ। ਦਸ ਸਾਲ ਤੋਂ ਬਾਅਦ they have not been able to complete those promises. ਔਰ ਲਾਸਟਲੀ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਨਾਲ ਦੁਰਵਿਵਹਾਰ ਹੋ ਗਿਆ, ਲਾਠੀ ਚਾਰਜ, ਕੁੱਟਮਾਰ, ਸ਼ੁਭਕਰਨ ਕਤਲ, ਟੀਅਰ ਗੈਸਿੰਗ, ਛੇ ਸੱਤ ਸੌ ਬੰਦਾ ਦਿੱਲੀ 'ਚ ਮਰ ਗਿਆ। ਇੱਕੋ ਹੀ ਉਹਨਾਂ ਦੀ ਛੋਟੀ ਜਿਹੀ ਮੰਗ ਸੀਗੀ ਕਿ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਦਾ ਕਾਨੂੰਨ ਬਣਾ ਦਿਓ। ਉਹਨਾਂ ਨੇ ਕਿਉਂ ਨਹੀਂ ਬਣਾਇਆ ਤਾਂ ਹੁਣ ਉਹੀ ਦੱਸ ਸਕਦੇ ਨੇ, ਲੇਕਿਨ ਪੰਜਾਬ ਦੇ ਵਿੱਚ ਇਸ ਗੱਲ ਵਿੱਚ ਬਹੁਤ ਐਂਗੁਇਸ਼ ਹੈ। ਪੰਜਾਬ ਦੇ ਲੋਕਾਂ ਨੂੰ ਬੜੀ ਡਿਜੈਕਸ਼ਨ ਹੈ ਕਿ ਸਾਡੇ ਦੇਸ਼ ਦੀ ਸਰਕਾਰ ਸਾਡੀ ਹੀ ਖੇਤੀ, ਜਿਹੜੀ ਖੇਤੀ ਦੇ ਉਹਨਾਂ ਦੇ ਅਨਾਜ ਦੇ ਭੰਡਾਰ ਭਰੇ ਜਾਂ ਖੇਤੀ ਕਰਨ ਵਾਲੇ ਖੇਤ ਮਜ਼ਦੂਰਾਂ ਤੇ ਕਿਸਾਨਾਂ ਦੇ ਬੱਚਿਆਂ ਨੇ ਬਾਰਡਰਾਂ ਦੇ ਉੱਤੇ ਜਾ ਕੇ ਰਾਖੀ ਕੀਤੀ, ਵਾਈ is it that ਕਿ ਸਾਡੀ ਆਪਣੀ ਗਵਰਨਮੈਂਟ ਸਾਨੂੰ ਇਸ ਤਰ੍ਹਾਂ ਨਾਲ ਇਲ ਟਰੀਟ ਕਰ ਰਹੀ ਹੈ? ਔਰ ਬੀਜੇਪੀ ਇੱਕ ਪਾਸੇ ਕਹਿ ਰਹੀ ਕਿ ਵਾਈਬ੍ਰੈਂਟ ਇੰਡੀਆ, ਵਿਕਸਿਤ ਭਾਰਤ, ਤੇ ਬਹੁਤ ਟੀਵੀਆਂ ਤੇ ਸਾਰੇ ਪਾਸੇ ਪ੍ਰਚਾਰ ਹੀ ਪ੍ਰਚਾਰ। ਮੈਂ ਨਾਭੇ ਜੇਲ੍ਹ ਵਿੱਚ ਸੀਗਾ, ਮੈਂ ਜਦ ਵੀ ਟੀਵੀ ਔਨ ਕਰਦਾ ਸੀਗਾ ਮੋਦੀ ਸਾਹਿਬ ਹੀ ਦਿਸਦੇ ਸੀ, ਹੋਰ ਕੋਈ ਹੋਰ ਪਾਰਟੀ ਬੰਦਾ ਕੋਈ ਹੋਰ ਮੈਨੂੰ ਨਜ਼ਰ ਨਹੀਂ ਆਇਆ, ਤਾਂ ਮੈਂ ਬੰਦ ਕਰ ਦਿੰਦਾ ਸੀਗਾ ਕਿ ਠੀਕ ਹੈ, ਮੈਂ ਸਮਝ ਗਿਆ ਸਾਰੀ ਗੱਲ। ਔਰ ਇੱਕ ਪਾਸੇ ਕਹੀ ਜਾਂਦੇ vibrant India, very bright, best economy ਬਣ ਜਾਣੀ ਪਤਾ ਨਹੀਂ ਕਿੰਨੇ ਟ੍ਰਿਲੀਅਨ ਡਾਲਰਸ ਦੀ ਦੋ ਹਜ਼ਾਰ ਸੰਤਾਲੀ ਵਿੱਚ, ਦੂਜੇ ਪਾਸੇ ਆਪ ਹੀ ਇਸ਼ਤਿਹਾਰ ਲਵਾਈ ਜਾਂਦੇ ਨੇ ਕਿ ਇੱਕ ਸੌ ਚਾਲੀ ਕਰੋੜ ਆਬਾਦੀ ਵਿੱਚੋਂ ਅਸੀਂ ਬਿਆਸੀ ਕਰੋੜ ਵਿਅਕਤੀਆਂ ਨੂੰ ਮੁਫਤ ਅਨਾਜ ਦੇ ਰਹੇ ਹਾਂ। ਹੁਣ ਦੋ ਗੱਲਾਂ ਠੀਕ ਨਹੀਂ ਹੋ ਸਕਦੀਆਂ, either it's a vibrant country or it's a very poor country ਜਿਹਦੇ ਵਿੱਚ ਬਿਆਸੀ ਕਰੋੜ ਆਦਮੀ ਗਰੀਬੀ ਸਤ੍ਹਾ ਤੋਂ ਥੱਲੇ ਰਹਿ ਰਿਹਾ ਤੇ ਉਹ ਡਿਪੈਂਡੈਂਟ ਆ ਸਰਕਾਰ ਦੇ ਮੁਫਤ ਅਨਾਜ ਦੀ ਦੇਣ ਤੇ। ਆ ਸਾਡਾ ਨੈਸ਼ਨਲ ਔਰ ਇੱਥੋਂ ਦਾ ਲੋਕਲਾਈਜ਼ਡ ਸਿਚੁਏਸ਼ਨ ਹੈਗੀ ਪਈ। ਸੰਗਰੂਰ ਇੱਕ ਬਹੁਤ, ਕੀ ਮੈਂ ਕਹਿ ਦਿਆਂ ਕਿ ਖੇਤੀ ਦਾ ਵੀ ਗੜ੍ਹ ਹੈ, ਇਹਦੇ ਚ ਐਗਰੀਕਲਚਰ ਰਿਲੇਟਡ ਇੰਡਸਟਰੀ ਵੀ ਬਹੁਤ ਹੈਗੀ ਆ, ਇਹਦੇ ਚ ਘੱਗਰ ਦਰਿਆ ਦਾ ਕਹਿਰ ਵੀ ਬਹੁਤ ਹੈਗਾ ਵਾ, ਇਹਦੇ ਚ ਕੈਂਸਰ ਪੀੜਤ ਵੀ ਬਹੁਤ ਲੋਕ ਨੇ, ਕਿਉਂਕਿ ਸਾਡਾ ਜਿਹੜਾ ਥੱਲੜਾ ਗਰਾਊਂਡ ਵਾਟਰ ਹੈ stands contaminated very badly because of excessive use of pesticides, fertilizers, ਸਪਰੇਆਂ ਆਦਿ ਦਾ। ਸੋ ਇਸ ਕਰਕੇ ਇਹ ਜਿਹੜੇ ਆਮ ਜਿਹੇ ਮੁੱਦੇ ਨੇ, ਜਿਹੜੇ ਬਾਕੀ ਪੰਜਾਬ ਦੇ ਵਿੱਚ ਵੀ ਮੁੱਦੇ ਨੇ, ਮੋਟੇ ਤੌਰ ਤੇ ਇਹੀ ਮੁੱਦੇ ਮੈਂ ਸਮਝਦਾ ਕਿ ਸੰਗਰੂਰ ਲੋਕ ਸਭਾ ਦੇ ਵੀ ਹੋਣਗੇ। ਔਰ ਪੰਜਾਬ ਨੂੰ ਕਿੱਦਾਂ ਇੱਕ ਨਵੀਂ ਦਿਸ਼ਾ ਵੱਲ ਲੈ ਕੇ ਜਾਣਾ, I think this election is going to be very important. ਇਹ ਇਲੈਕਸ਼ਨ ਪੰਜਾਬ ਦਾ ਭਵਿੱਖ ਤੈਅ ਕਰੇਗੀ ਕਿ ਪੰਜਾਬ ਸਤਾਈ ਵੱਲ ਨੂੰ ਕਿੱਧਰ ਨੂੰ ਜਾ ਰਿਹਾ ਹੈ ਔਰ ਪੰਜਾਬ ਜਿਹੜਾ ਵਾ ਇਹਦੇ 'ਚ ਕੋਈ ਨਵੀਂ ਇੰਟਰੋਡਕਸ਼ਨ, ਨਵੇਂ ਸਟਾਈਲ ਆਫ the politics, ਕੋਈ ਇਹਦਾ ਏਜੰਡਾ ਸੈੱਟ ਕਰਨ ਵਿੱਚ ਸੰਗਰੂਰ ਦੀ ਅਹਿਮ ਅਹਿਮ ਜਿਹੜਾ ਹੈ ਭੂਮਿਕਾ ਹੋਵੇਗੀ। ਸੋ ਮੈਂ ਆਪਣੀਆਂ ਗੱਲਾਂ ਇੰਨੀਆਂ ਕਹਿਣੀਆਂ, ਇਹ ਕਹਿ ਸਕਦਾ ਕਿ ਅਗਰ ਮੈਨੂੰ ਮੌਕਾ ਮਿਲਿਆ ਪਾਰਲੀਮੈਂਟ ਵਿੱਚ ਜਾਣ ਦਾ, ਮੈਂ ਸਭ ਮੁੱਦੇ ਉਠਾਉਣੇ। ਉਹਦੇ ਵਿੱਚ ਨਾਟ ਮੈਂ ਇਕੱਲੇ Congress ਦੇ ਮੁੱਦੇ ਨਹੀਂ ਉਠਾਉਣੇ। ਮੈਂ ਜੋ ਪੰਜਾਬ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਈ ਹੈ for the past many many years, ਉਹ ਵੀ ਮੁੱਦੇ ਮੇਰੇ ਧਿਆਨ ਵਿੱਚ ਨੇ। ਜੋ ਪ੍ਰੈਜ਼ੈਂਟਲੀ ਗਵਰਨਮੈਂਟ ਆਫ ਇੰਡੀਆ ਹੁਣ ਡਿਸਕ੍ਰਿਮੀਨੇਟ ਕਰ ਰਹੀ ਹੈ, whether it's our share in the G S T or it is our share in the Rural Development Fund, which, have, which has been often withheld by the government of India on political reasons, ਜਾਂ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਇੱਥੇ ਪੱਖਪਾਤ ਤਰੀਕੇ ਨਾਲ ਚਲਾਈਆਂ ਜਾ ਰਹੀਆਂ, ਸ਼ੇਅਰ ਨਹੀਂ ਦਿੱਤਾ ਜਾਂਦਾ ਜਾਂ ਘੱਟ ਦਿੱਤਾ ਜਾਂਦਾ, ਇਹ ਸਾਰੀਆਂ ਗੱਲਾਂ ਮੈਂ ਉਠਾਉਣ ਨੂੰ ਵਚਨਬੱਧ ਹਾਂ। ਔਰ ਅ, ਸੰਗਰੂਰ ਦੇ ਜਿਹੜੇ ਮੁੱਦੇ ਹੋਣਗੇ, ਮੈਂ ਹੌਲੀ ਹੌਲੀ ਜਿੱਦਾਂ ਜਿੱਦਾਂ ਘੁੰਮ ਰਿਹਾ, ਮੇਰੇ ਜ਼ਿਹਨ ਵਿੱਚ ਜਿੱਦਾਂ ਅ, ਧੂਰੀ ਦੀ ਸ਼ੂਗਰ ਮਿਲ ਬੰਦ ਹੋ ਗਈ ਆ, it needs to be revived, ਕਿ ਅ, ਗੰਨਾ ਕਿੱਥੇ ਜਾਵੇਗਾ? ਨਾਲੇ ਅਸੀਂ ਕਹਿੰਦੇ ਕਿ ਡਾਈਵਰਸਿਫਾਈ ਕਰੋ, ਨਾਲੇ ਅਸੀਂ ਕਹਿੰਦੇ ਸ਼ੂਗਰ ਮਿਲ ਬੰਦ ਕਰਕੇ ਉਹ ਦੁਬਾਰਾ ਫਿਰ ਅਸੀਂ ਝੋਨੇ ਵੱਲ ਨੂੰ ਲੋਕਾਂ ਨੂੰ ਧੱਕ ਰਹੇ ਹਾਂ। ਇਦਾਂ ਦੇ ਇਸ਼ੂ, ਛੋਟੇ ਦੁਕਾਨਦਾਰ ਦਾ, ਵਪਾਰੀ ਦਾ, ਜਿਹੜਾ ਇੰਸਪੈਕਟਰ ਰਾਜ ਦਾ ਸਿਸਟਮ ਚੱਲਦਾ, ਜੋ ਆ ਜਿਹੜੀਆਂ ਅਨੋਮਲੀਜ਼ ਨੇ, ਆ ਜਿਹੜੇ ਡਿਪਾਰਟਮੈਂਟਸ ਟੈਕਲ ਕਰਦੀਆਂ ਨੇ ਛੋਟੇ ਵਪਾਰੀਆਂ ਨੂੰ। ਇੰਡਸਟਰੀਅਲ ਪੋਲਿਊਸ਼ਨ ਬਹੁਤ ਜ਼ਬਰਦਸਤ ਹੈ। ਜਿੰਨੇ ਵੀ ਯੂਨਿਟਸ ਲੱਗ ਜਾਂਦੇ ਨੇ, ਉਹ ਪਤਾ ਕੀ ਕਰਦੇ ਨੇ? ਉਹ ਉਹਨਾਂ ਨੂੰ ਜਿਹੜਾ ਅਹ, ਉਹਨਾਂ ਦੇ ਅਸਲ ਜਿਹੜੇ ਟ੍ਰੀਟਮੈਂਟ ਪਲਾਂਟਸ ਨੇ, ਉਹ ਬੜੇ ਬੜੇ ਮਹਿੰਗੇ ਨੇ, ਉਹ ਕਰੋੜਾਂ ਕਰੋੜਾਂ ਰੁਪਏ ਦੇ ਨੇ, ਉਹ ਬਚਾਉਂਦੇ ਨੇ। ਬਹੁਤਿਆਂ ਇੰਡਸਟਰੀਅਲ ਹਾਊਸਸ ਨੇ, ਚੰਗੇ ਵੀ ਹੈਗੇ ਨੇ, ਲੇਕਿਨ ਬਹੁਤਿਆਂ ਨੇ ਕੀ ਕੀਤਾ, ਆਪਣੀ ਜ਼ਮੀਨ ਦੇ ਵਿੱਚ ਹੀ ਕੰਪਲੈਕਸ ਵੱਡੇ ਵੱਡੇ ਬੋਰ ਕਰ ਛੱਡੇ ਨੇ। ਉਹ ਪਾਣੀ ਸਾਰਾ ਉਹਦਾ ਇੰਡਸਟਰੀਅਲ ਵੇਸਟ ਜਿਹੜਾ ਉਹ ਥੱਲੇ ਧਰਤੀ 'ਚ ਧੱਕ ਦਿੰਦੇ ਨੇ। ਆ ਜ਼ੀਰੇ ਦਾ ਇੱਕ ਮਿਲ ਪਿੱਛੇ ਬਹੁਤ ਲੰਬਾ ਚੌੜਾ ਧਰਨਾ ਲੱਗਿਆ। ਅਹ ਇਸ ਤਰ੍ਹਾਂ ਦੇ ਕਰਨ ਦੇ ਨਾਲ ਕੀ ਹੋਇਆ ਕਿ ਥੱਲੇ ਬਹੁਤ ਬਿਮਾਰੀਆਂ, ਕਾਲਾ ਪੀਲੀਆ, ਕੈਂਸਰ ਆਦਿ etcetera has been has spread all across the state. ਇਹ ਸਾਰੇ ਇਕੋਲੋਜੀ, ਸਾਫ਼ ਆਬੋ ਹਵਾ, ਸਾਫ਼ ਧਰਤੀ, ਇਹ ਜਿਹੜਾ ਬਹੁਤ ਘੱਟ ਪੋਲੀਟੀਕਲ ਆਦਮੀਆਂ ਦੇ ਏਜੰਡੇ ਤੇ ਹੈਗਾ, ਇਹ ਵੀ ਮੈਂ ਚੱਕਣ ਨੂੰ ਉੱਥੇ ਵਚਨਬੱਧ ਹਾਂ। ਜਿੰਨਾ ਵੀ ਮੈਨੂੰ ਸਮਾਂ ਮਿਲੇਗਾ, ਉਹ ਮੈਂ ਆਪਣੀ ਇਮਾਨਦਾਰੀ ਨਾਲ ਸੰਗਰੂਰ ਤੇ ਪੰਜਾਬ ਦੇ ਵਾਸਤੇ ਲਾਉਂਗਾ। ਅਗਰ ਕੁਝ ਗੱਲਾਂ ਮੈਂ ਪ੍ਰਧਾਨ ਸਾਹਿਬ ਤੋਂ ਅੱਗੇ ਹੋ ਕੇ ਕਹਿ ਗਿਆ, ਉਹਦੀ ਮੈਂ ਮਾਫੀ ਮੰਗ ਲੈਣਾ ਹੱਥ ਜੋੜ ਕੇ, ਪਰ ਸੱਚ ਜਿਹੜਾ ਮੇਰੇ ਨਾਲ ਜੋ ਵਾਪਰਿਆ ਵਾ, ਉਹ ਮੈਂ ਤੁਹਾਡੇ ਸਾਹਮਣੇ ਸਾਰਾ ਆਪਣਾ ਜਿਹੜੀ ਕਿਤਾਬ ਹੈ ਇਦਾਂ ਇਦਾਂ ਰੱਖ ਦਿੱਤੀ ਆ। ਤੇ ਹੁਣ ਤੁਹਾਡੇ ਤੇ ਮੁਨਹੱਸਰ ਆ ਕਿ ਤੁਸੀਂ ਮੈਨੂੰ ਪ੍ਰਮੋਟ ਕਰਨਾ ਵਾ ਜਾਂ ਡਿਮੋਟ ਕਰਨਾ ਵਾ ਜਾਂ ਮੈਨੂੰ ਐਮਪੀ ਬਣਾ ਕੇ ਭੇਜਣਾ ਵਾ ਔਰ ਜਾਂ ਤੁਹਾਨੂੰ ਲੱਗਦਾ ਕਿ ਹਾਂ, ਮੈਂ ਮੈਰਿਟ ਰੱਖਦਾ। ਮੈਂ ਕਿਸੇ ਦਾ ਕ੍ਰਿਟਿਸਿਜ਼ਮ ਨਹੀਂ ਕਰ ਰਿਹਾ, ਲੇਕਿਨ ਜਿਹੜੇ ਮੇਰੇ ਓਪੋਨੈਂਟ ਨੇ, ਪਾਰਟਿਕੂਲਰਲੀ ਆਮ ਆਦਮੀ ਪਾਰਟੀ ਦੇ, he has not not spoken a word ever. ਤੇ ਮੈਂ ਤਾਂ ਹਰ ਥਾਂ ਬੋਲਦਾ ਹਾਂ, ਮੈਂ ਹਰ ਥਾਂ ਤੇ ਪਹੁੰਚਦਾ, ਹਰ ਮੋਰਚੇ 'ਚ ਜਾਂਦਾ, ਹਰ ਐਜੀਟੇਸ਼ਨ 'ਚ ਹਿੱਸਾ ਲੈਂਦਾ। ਉਹ ਤਾਂ ਇੱਥੇ ਰਹਿ ਕੇ ਪੱਚੀ ਬੰਦੇ ਮਰੇ ਸੀ ਸ਼ਰਾਬ ਪੀ ਕੇ ਜਾਅਲੀ, ਉਹ ਤਾਂ ਉੱਥੇ ਤੱਕ ਵੀ ਨਹੀਂ ਜਾ ਸਕੇ। ਔਰ ਕਿਸੇ ਇੰਪੋਰਟੈਂਟ ਪੋਲੀਟੀਕਲ ਇਸ਼ੂ ਦੇ ਉੱਤੇ ਉਹਨਾਂ ਦਾ ਕੋਈ ਓਪੀਨੀਅਨ ਨਹੀਂਗਾ। The only opinion these people have is ਕਿ ਦੂਜੇ ਨੂੰ ਟਿੱਚਰ ਕਰਤੀ ਕਿ ਤੂੰ ਦੱਸ ਖੈਰੇ, ਤੈਨੂੰ ਦਸ ਪਿੰਡਾਂ ਦੇ ਨਾਮ ਆਉਂਦੇ ਆ। ਕੀ ਇਹ ਬਹੁਤ ਵਾਜਬ ਸਵਾਲ ਹੈ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਕਿ ਕੈਂਸਰ ਇੰਪੋਰਟੈਂਟ ਇਸ਼ੂ ਆ ਜਾਂ ਬਦਲਾਖੋਰੀ ਇੰਪੋਰਟੈਂਟ ਇਸ਼ੂ ਆ ਜਾਂ ਕਰਜ਼ਾ ਚੜ ਗਿਆ ਸੱਤਰ ਹਜ਼ਾਰ ਕਰੋੜ ਦਾ ਪਿਛਲੇ ਦੋ ਸਾਲਾਂ ਵਿੱਚ, ਉਹ ਇੰਪੋਰਟੈਂਟ ਇਸ਼ੂ?
ਫਾਰਮਰ ਸੁਸਾਈਡ ਇੰਪੋਰਟੈਂਟ ਇਸ਼ੂ ਆ, ਜਾਂ ਜ਼ਹਿਰੀਲੀ ਸ਼ਰਾਬ ਨਾਲ ਬੰਦੇ ਮਰ ਗਏ ਇੰਪੋਰਟੈਂਟ ਇਸ਼ੂ ਆ, ਜਾਂ ਐਜੂਕੇਸ਼ਨ ਤੇ ਹੈਲਥ ਕੇਅਰ ਦਾ ਜਿਹੜਾ ਕਰੰਬਲਿੰਗ ਇਨਫਰਾਸਟ੍ਰਕਚਰ ਹੈ, ਜਾਂ ਧੂਰੀ ਦਾ ਫਲਾਈਓਵਰ ਕਿਉਂ ਨਹੀਂ ਬਣਿਆ, ਸ਼ਹਿਰ ਦਾ ਇੱਕ ਲਾਈਨ ਪਾੜ ਦਿੰਦੀ, ਸ਼ਹਿਰ ਨੂੰ ਦੋ ਹਿੱਸਿਆਂ 'ਚ ਕਰ ਦਿੰਦੇ। ਇਹ ਜਿਹੜੇ ਪੋਲੀਟੀਕਲ ਇਸ਼ੂਜ਼, ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ ਬਹੁਤ ਜ਼ਬਰਦਸਤ, ਇਹ ਇਸ਼ੂਜ਼ ਇੰਪੋਰਟੈਂਟ ਨੇ ਕਿ ਪਿੰਡਾਂ ਦੇ ਦਸ ਨਾਮ ਜਾਣਨੇ ਜ਼ਿਆਦਾ ਇੰਪੋਰਟੈਂਟ ਹੈ ਔਰ ਉਹਨਾਂ ਦਾ ਆਪਣਾ ਓਪੀਨੀਅਨ ਕੀ ਆ, ਉਹ ਕਿੰਨੇ ਬੋਲੇ ਨੇ, ਫਲਾਨਾ ਕਿਸੇ ਨੇ ਕੀ ਕੀਤਾ, ਉਹ ਸਾਰੀ ਤਸਵੀਰ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਸ਼ੀਸ਼ੇ ਦੀ ਤਰ੍ਹਾਂ ਹੈ। ਤਾਂ ਮੈਂ ਤੁਹਾਨੂੰ ਅਪੀਲ ਕਰੂੰਗਾ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਮੈਂ ਪਿੰਡਾਂ 'ਚ ਵੀ ਇਹੀ ਕਹਿ ਰਿਹਾ, ਅਕਾਲੀਆਂ ਦੇ ਵੀ ਬਹੁਤ ਅੱਛੇ ਬੰਦੇ ਨੇ ਥੱਲੇ ਬੈਠੇ ਪਿੰਡਾਂ 'ਚ, ਬੀਜੇਪੀ ਦੇ ਵੀ ਬਹੁਤ ਅੱਛੇ ਬੰਦੇ ਬੈਠੇ ਨੇ ਥੱਲੇ, ਆਮ ਆਦਮੀ ਪਾਰਟੀ ਦੇ ਉਹ ਤਾਂ ਹੈ ਹੀ ਵਿਚਾਰੇ ਜਜ਼ਬਾਤੀ ਸੀ, ਉਹ ਬਹੁਤ ਅੱਛੇ ਬੰਦੇ। ਇਹ ਜੋ ਕੁਝ ਵੀ ਠੱਗੀਆਂ ਠੋਰੀਆਂ, ਇਹ ਉੱਪਰਲੇ ਲੈਵਲ ਤੇ ਕਰੀਮ ਤੇ ਹੈ, ਜਿਹੜਾ ਕੀ ਕਹਿੰਦੇ ਹੁੰਦੇ ਕਰੀਮੀ ਲੇਅਰ ਬਣ ਜਾਂਦੀ ਲੀਡਰਸ ਦੇ ਉੱਤੇ। Whatever wrong they are doing, ਆਪਣੇ ਹੀ ਅਸੂਲ ਤੋੜ ਰਹੇ ਤਾਂ ਉਤਲੇ ਤੋੜ ਰਹੇ ਨੇ। ਥੱਲੜਾ ਤਾਂ ਵਿਚਾਰਾ ਹਲੇ ਵੀ ਆਮ ਹੀ ਹੈ, ਬਾਕੀ ਥੱਲੜਾ ਤਾਂ ਹਲੇ ਵੀ ਪੰਥਕ ਹੈ, ਉਹਦਾ ਆਪਣਾ ਪਰਨਾ ਮੋਢੇ ਤੇ ਰੱਖ ਕੇ ਬੈਠਾ ਕਿ ਕਿੱਦਣ ਮੋਰਚਾ ਲਾਉਣਾ ਪਾਣੀਆਂ ਤੋਂ ਤੇ ਚੱਲ ਆਪਾਂ ਚੱਲਦੇ ਹਾਂ, ਪਰ ਉੱਪਰਲੇ ਲੀਡਰਾਂ ਦੀਆਂ ਤਾਰਾਂ ਪਤਾ ਨਹੀਂ ਕਿੱਥੇ ਕਿੱਥੇ ਜੁੜੀਆਂ। ਸੋ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਮੈਂ ਤੁਹਾਡੀ ਅਪੀਲ ਮੰਗਦਾ ਕਿ ਮੈਨੂੰ ਮੇਰੀ ਮਦਦ ਕਰਨਾ। ਇੱਕ ਜੂਨ ਨੂੰ ਜਿਹੜੀ ਵੋਟ ਪਵੇਗੀ, ਅਗਰ ਤੁਸੀਂ ਮੇਰੇ ਤੇ ਭਰੋਸਾ ਕਰੋ, ਮੈਂ ਤੁਹਾਡਾ ਭਰੋਸਾ ਜਲਦੀ ਦੇ ਕੇ ਟੁੱਟਣ ਨਹੀਂ ਦਊਂਗਾ। ਆਫ ਕੋਰਸ ਬਹੁਤ ਵੱਡਾ ਏਰੀਆ ਵਾ, ਇੰਨੇ ਬੰਦਿਆਂ ਨੂੰ ਸੈਟੀਸਫਾਈ ਕਰਨਾ, ਇੰਨਿਆਂ ਦੇ ਦੁੱਖ ਸੁੱਖ 'ਚ ਪਹੁੰਚਣਾ ਸੁਖਾਲਾ ਨਹੀਂਗਾ, ਇੰਨੇ ਬੰਦਿਆਂ ਦੇ ਨਾਮ ਤੇ ਚਿਹਰੇ ਪਛਾਣਨੇ ਸੁਖਾਲਾ ਨਹੀਂਗਾ, ਔਰ ਇਹ ਔਰ ਐਡੇ ਇੰਨੇ ਇਸ਼ੂਜ਼ ਪੰਜ ਸੌ ਪੰਤਾਲੀ ਦੀ ਪਾਰਲੀਮੈਂਟ ਵਿੱਚ ਰੱਖਣੇ, ਪੰਜ ਸੌ ਪੰਤਾਲੀ ਦੇ ਹਾਊਸ ਵਿੱਚ ਸਮਾਂ ਲੈ ਕੇ ਬੋਲ ਸਕਣਾ, ਇਹ ਵੀ ਸੁਖਾਲਾ ਨਹੀਂ। ਪਰ ਮੈਂ ਜਿੰਨੇ ਜੋਗਾ ਹੈਗਾ ਮੈਂ ਆਪਣੀ ਇਮਾਨਦਾਰੀ ਦੇ ਨਾਲ ਕੋਸ਼ਿਸ਼ ਕਰੂੰਗਾ। ਤੁਹਾਡਾ ਸਾਰਿਆਂ ਦਾ, ਇੱਥੇ ਤੁਸੀਂ ਮੈਨੂੰ ਸੁਣਿਆ, ਲੰਬਾ ਮੈਂ ਬੋਲਿਆ, ਤੁਸੀਂ ਜੋ ਮੈਨੂੰ ਸੁਣਿਆ, ਮੈਂ ਤੁਹਾਡਾ ਬੜਾ ਮਸ਼ਕੂਰ ਤੇ ਧੰਨਵਾਦ ਹੈ, ਤੇ ਸਾਰੀ ਬਾਰ ਦੀ ਸਾਰੀ ਆਫੀਸ਼ੀਅਲ ਆਰਗੇਨਾਈਜੇਸ਼ਨ ਦਾ ਤੇ ਸਾਰੇ ਮੈਂਬਰਸ ਦਾ ਤੇ ਆਪਣੀਆਂ ਭੈਣਾਂ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਹੁਣ ਦੇਖਣਾ ਇਹ ਹੋਵੇਗਾ ਕਿ ਜਿਸ ਤਰੀਕੇ ਦੀ ਸਰਗਰਮੀ Sukhpal Khaira ਨੇ ਸੰਗਰੂਰ ਦੇ ਵਿੱਚ ਵਧਾ ਰੱਖੀ ਹੈ ਔਰ ਜਿਸ ਤਰੀਕੇ ਦੇ ਦਾਅਵੇ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ, ਇੱਕ ਤਰੀਕ ਨੂੰ ਜੋ ਵੋਟਾਂ ਪੈਣਗੀਆਂ ਔਰ ਚਾਰ ਤਰੀਕ ਨੂੰ ਜੋ ਨਤੀਜੇ ਆਉਣਗੇ, ਇਹ ਮਿਹਨਤ ਰਾਸ ਆਉਂਦੀ ਹੈ ਜਾਂ ਨਹੀਂ, ਉਸ ਸਮੇਂ ਹੀ ਸਪਸ਼ਟ ਹੋ ਪਾਵੇਗਾ। ਜੋ ਵੀ ਅਪਡੇਟਸ ਹੋਣਗੇ, ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.